ਸਵਾਗਤ ਹੈ ਜੀ hoshiarpurnews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ chetan kashyap. ਤਾਂ ਦੋਸਤੋ, ਜਦੋਂ ਪੰਜਾਬ ਦੇ ਵਿੱਚ aam adami party ਦੀ ਸਰਕਾਰ ਸੱਤਾ ਦੇ ਵਿੱਚ ਆਈ ਸੀ ਤਾਂ ਲੋਕਾਂ ਦੇ ਨਾਲ ਇੱਕ ਵੱਡਾ ਵਾਅਦਾ ਕੀਤਾ ਸੀ ਕਿ ਇੱਕ ਵਾਰ ਸਾਡੀ ਸਰਕਾਰ ਸੱਤਾ ਤੇ ਕਾਬਜ਼ ਕਰ ਦਿਓ ਤੇ ਅਸੀਂ ਪੰਜਾਬ ਦੇ ਵਿੱਚ ਅਜਿਹਾ ਬਦਲਾਵ ਲਿਆਵਾਂਗੇ ਕਿ ਪੰਜਾਬ ਨੂੰ ਰੰਗਲਾ ਪੰਜਾਬ ਤਾਂ ਬਣਾਵਾਂਗੇ, ਤਾਂ ਬਦਲਾਵ ਇਸ ਤਰ੍ਹਾਂ ਦਾ ਹੋਵੇਗਾ ਕਿ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਉਹ ਯਾਦ ਰੱਖਣਗੀਆਂ। ਸੋ ਮੈਨੂੰ ਲੱਗਦਾ ਹੈ ਕਿ ਆਪਣੇ ਕਹੇ ਮੁਤਾਬਕ aam adami party ਦੀ ਸਰਕਾਰ ਬਦਲਾਵ ਤਾਂ ਲਿਆ ਰਹੀ ਹੈ, ਜਿਸ ਨੂੰ ਕਿ ਆਉਣ ਵਾਲੀਆਂ ਪੀੜ੍ਹੀਆਂ ਵੀ ਯਾਦ ਰੱਖਣਗੀਆਂ, ਪਰੰਤੂ ਉਹ ਬਦਲਾਵ ਹੈ ਜਿਹੜਾ, ਉਹ ਬਦਲਾਵ ਘੱਟ ਹੈ ਤੇ ਉਹ ਬਦਲਾਵ ਹੁਣ ਬੁਖਲਾਤ ਬੁਖਲਾਹਟ ਦੇ ਵਿੱਚ ਜ਼ਿਆਦਾ ਆ ਗਿਆ ਤੇ ਜ਼ਿਆਦਾ ਬੌਂਦਲ ਗਿਆ। ਸੋ ਇੱਕ ਵਾਰ ਮੁੜ ਤੋਂ ਆਪਾਂ ਗੱਲਬਾਤ ਕਰਾਂਗੇ ਪੰਜਾਬ ਸਰਕਾਰ ਦੀ ਸਿੱਖਿਆ ਕ੍ਰਾਂਤੀ ਦੀ। ਵੱਡੇ ਵੱਡੇ ਦਮਗੱਚੇ ਮਾਰੇ ਜਾਂਦੇ ਨੇ। ਦੋਸਤੋ, ਸਰਕਾਰੀ ਸਕੂਲਾਂ ਦੇ ਵਿੱਚ ਐਸਐਮਸੀ ਕਮੇਟੀਆਂ ਹੁੰਦੀਆਂ ਨੇ, ਯਾਨੀ ਕਿ school ਮੈਨੇਜਮੈਂਟ ਕਮੇਟੀ, ਜਾਂ ਪੰਜਾਬੀ 'ਚ ਅਸੀਂ ਉਹਨਾਂ ਨੂੰ ਕਹਿ ਸਕਦੇ ਹਾਂ ਕਿ school ਪ੍ਰਬੰਧਕ ਕਮੇਟੀਆਂ। ਉਸ ਦਾ ਗਠਨ ਹੈ ਜਿਹੜਾ ਇਕੱਲਾ aam adami party ਦੀ ਸਰਕਾਰ ਦੇ ਵਿੱਚ ਨਹੀਂ, ਬਲਕਿ ਮੁੱਢ ਕਦੀਮ ਤੋਂ ਹੀ ਚਾਹੇ ਕਿਸੇ ਵੀ ਪਾਰਟੀ ਦੀ ਸਰਕਾਰ ਪੰਜਾਬ ਦੀ ਸੱਤਾ ਤੇ ਕਾਬਜ਼ ਰਹੀ ਹੋਵੇ ਤਾਂ ਉਹਨਾਂ ਕਮੇਟੀਆਂ ਦਾ ਗਠਨ ਹੁੰਦਾ ਹੀ ਹੁੰਦਾ ਹੈ। ਪਰੰਤੂ aam adami party ਦੀ ਕਾਰਜਕਾਲ ਦੌਰਾਨ ਇਹਨਾਂ ਕਮੇਟੀਆਂ ਦੇ ਵਿੱਚ ਕੀ ਪਰਿਵਰਤਨ ਆਇਆ, ਕੀ ਬਦਲਾਅ ਆਇਆ, ਸੋ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਤਾਂ ਮੇਰੇ ਨਾਲ ਇੱਕ ਵਾਰ ਮੁੜ ਤੋਂ ਮੇਰੇ ਸੀਨੀਅਰ ਪੱਤਰਕਾਰ deepak agnihotri ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਦੀਪਕ ਜੀ, ਇੱਕ ਵਾਰ ਮੁੜ ਤੋਂ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸਵਾਗਤ ਹੈ ਚੇਤਨ ਜੀ, ਸਾਰੇ ਦਰਸ਼ਕਾਂ ਦਾ ਵੀ ਜੀ।
ਜੀ ਜੀ ਦੀਪਕ ਜੀ, ਐਸਐਮਸੀ ਕਮੇਟੀਆਂ, ਜਿਵੇਂ ਕਿ ਮੈਂ ਸ਼ੁਰੂਆਤ ਦੇ ਵਿੱਚ ਦੱਸਿਆ, school ਮੈਨੇਜਮੈਂਟ ਕਮੇਟੀਆਂ ਜਾਂ ਪੰਜਾਬੀ ਦੇ ਵਿੱਚ ਆਖ ਲਓ school ਪ੍ਰਬੰਧਕ ਕਮੇਟੀਆਂ। ਸਭ ਤੋਂ ਪਹਿਲਾਂ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਚਾਹਾਂਗਾ ਕਿ ਦਰਸ਼ਕਾਂ ਨੂੰ ਇੱਕ ਵਾਰ ਅਸੀਂ ਦੱਸ ਦਈਏ ਕਿ ਐਸਐਮਸੀ ਕਮੇਟੀਆਂ ਹੁੰਦੀਆਂ ਕੀ ਨੇ, ਕਿਉਂਕਿ ਜਿਨ੍ਹਾਂ ਦੇ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਨੇ ਉਹਨਾਂ ਨੂੰ ਤਾਂ ਸ਼ਾਇਦ ਪਤਾ ਹੋ ਸਕਦਾ, ਪਰੰਤੂ ਜਿਨ੍ਹਾਂ ਦੇ ਬੱਚੇ ਪ੍ਰਾਈਵੇਟ ਸਕੂਲਾਂ ਦੇ ਵਿੱਚ, ਨਿੱਜੀ ਸਕੂਲਾਂ ਦੇ ਵਿੱਚ ਪੜ੍ਹਦੇ ਨੇ, ਉਹਨਾਂ ਨੂੰ ਨਹੀਂ ਪਤਾ ਹੋਵੇਗਾ। ਤਾਂ ਇੱਕ ਵਾਰ ਜ਼ਰੂਰ ਝਾਤ ਮਾਰ ਦਿਓ, ਪੰਛੀ ਝਾਤ ਇੱਕ ਵਾਰੀ।
ਦੇਖੋ ਚੇਤਨ ਜੀ, ਤੁਸੀਂ ਨਿੱਜੀ ਸਕੂਲਾਂ ਦੀ ਗੱਲ ਕਰਦੇ ਆ, ਉੱਥੇ ਵੀ ਬਣੀਆਂ ਹੋਈਆਂ ਆ, ਉੱਥੇ ਨਿੱਜੀ ਤੌਰ ਤੇ ਬਣੀਆਂ ਆ, ਪੇਰੈਂਟਸ teacher ਐਸੋਸੀਏਸ਼ਨ ਉੱਥੇ ਵੀ ਬਣੀਆਂ ਆ।
ਜੀ।
ਪੁਰਾਣੇ ਜ਼ਮਾਨੇ ਦੇ ਵਿੱਚ ਪੀਟੀਏ ਫੰਡ ਹੁੰਦਾ ਸੀ, ਉਹ ਪੇਰੈਂਟਸ teacher ਐਸੋਸੀਏਸ਼ਨ ਦੇ ਨਾਲ ਹੀ ਸੰਬੰਧਿਤ ਸੀਗਾ। ਪਿਛਲੇ ਲੰਬੇ ਸਮੇਂ ਤੋਂ, ਦੋ ਦਹਾਕਿਆਂ ਦੇ ਤੋਂ, ਅਕਾਲੀ ਦਲ ਦੀ ਸਰਕਾਰ ਦੇ ਵੇਲੇ ਤੋਂ ਹੀ ਜਾਂ ਪਹਿਲਾਂ ਵੀ, ਮੈਨੂੰ ਇਹਦੀ ਸ਼ੁਰੂਆਤ ਹੀ ਤਾਂ ਨਹੀਂ ਆ, ਪਰ ਇਹ ਜਿਹੜੀਆਂ school ਪ੍ਰਬੰਧਕ ਕਮੇਟੀਆਂ ਹੈਗੀਆਂ ਇਹ ਸਕੂਲਾਂ ਦੇ ਵਿੱਚ ਬਣ ਰਹੀਆਂ। ਇਹ ਜਿਸ ਵੇਲੇ ਵੀ ਇਹ ਪ੍ਰਬੰਧਕ ਕਮੇਟੀਆਂ ਇਹ school ਦੇ ਵਿੱਚ ਬਣਨੀਆਂ ਸ਼ੁਰੂ ਹੋਈਆਂ ਸੀ ਤਾਂ ਇਹਦਾ ਮਕਸਦ ਇਹ ਸੀਗਾ ਚੇਤਨ ਜੀ ਵੀ school ਦੇ ਜਿਹੜੇ ਸਰਕਾਰੀ school ਖਾਸ ਕਰ, ਕਿਉਂਕਿ ਇਹਨਾਂ ਨੇ ਲਿਆਂਦਾ ਇਹਨਾਂ ਨੂੰ ਉਹੀ ਪੇਰੈਂਟਸ teacher ਐਸੋਸੀਏਸ਼ਨ ਜਿਹੜੇ ਨਿੱਜੀ ਸਕੂਲਾਂ ਦੇ ਉਹਦੀ ਤਰਜ਼ ਦੇ ਉੱਤੇ ਇਹਨਾਂ ਨੇ ਸਰਕਾਰੀ ਸਕੂਲਾਂ 'ਚ ਲਿਆਂਦਾ ਸੀ ਤਾਂ ਕਿ ਉਹਨਾਂ ਦਾ ਮੁਕਾਬਲਾ ਕਰਨ ਲਈ ਇਸ ਜਿਹੜੀ ਆ ਇਹ ਜਿਹੜੀ ਉਹਨਾਂ ਦੀ ਨੀਤੀ ਸੀਗੀ ਉਹਦੇ ਨਾਲ ਜਿਹੜਾ ਰਾਬਤਾ ਪੇਰੈਂਟਸ ਦਾ ਟੀਚਰਸ ਦਾ ਰਵੇ। ਆਮ ਪਿੰਡਾਂ 'ਚ ਕਹਾਵਤ ਸੀ ਵੀ ਇੱਕ ਵਾਰ school ਬੱਚਾ ਜਿਸ ਵੇਲੇ ਜਾਣ ਲੱਗ ਪਿਆ ਤਾਂ ਮਾਂ ਬਾਪ ਉਸ ਲਈ ਜਾਂਦੇ ਹੁੰਦੇ ਸੀ ਜਦੋਂ ਸ਼ਿਕਾਇਤ ਆਉਂਦੀ ਹੁੰਦੀ ਸੀ।
ਇਹ ਸਿਰਫ ਉਹ ਚੀਜ਼ ਨੂੰ ਜਾਂ ਉਹ ਪ੍ਰਵਰਤੀ ਨੂੰ ਤੋੜਨ ਲਈ ਇਹ ਜਿਹੜੀਆਂ ਸਰਕਾਰੀ ਸਕੂਲਾਂ 'ਚ ਜਿਹੜੀਆਂ ਸ਼ੁਰੂ ਹੋਈਆਂ ਸੀਗੀਆਂ, ਉਹੀ ਜਿਹੜੇ ਚੱਲਣ ਨੂੰ ਅੱਗੇ ਵਧਾਉਂਦੇ ਹੋਏ ਸੰਨ ਦੋ ਹਜ਼ਾਰ ਪੱਚੀ ਤੋਂ ਦੋ ਹਜ਼ਾਰ ਸਤਾਈ ਲਈ ਦੋ ਸਾਲ ਲਈ ਪੰਜਾਬ ਦੀ ਸਰਕਾਰ ਨੇ ਕੁਝ ਨਵੀਆਂ ਨੀਤੀਆਂ, ਕੁਝ ਇਸੇ ਨੀਤੀ ਦੇ ਵਿੱਚ ਕੁਝ ਨਵੀਆਂ ਚੇਂਜਸ, ਕੁਝ ਨਵੇਂ ਬਦਲਾਅ, ਜਿੱਦਾਂ ਉਹਨਾਂ ਦਾ ਨਾਅਰਾ ਹੀ ਆ ਬਦਲਾਅ, ਬਦਲਾਅ ਦੇ ਤਹਿਤ ਇਹ ਜਿਹੜੇ ਆ ਉਹਨਾਂ ਨੇ ਚਿੱਠੀ ਜਾਰੀ ਕੀਤੀ ਆ ਵੀ ਐਸ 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 ਢੰਗ ਨਾਲ ਆਪਣੀਆਂ ਕਮੇਟੀਆਂ ਦਾ ਗਠਨ ਕਰੋ।
ਅੱਛਾ, ਬਦਲ ਹੁਣ ਮੈਂ ਮੈਂ ਸਵਾਲ ਤੁਹਾਨੂੰ ਪੁੱਛਣ ਜ਼ਰੂਰ ਲੱਗਿਆ, ਪਰ ਮੈਨੂੰ ਪਹਿਲਾਂ ਹੀ ਹਾਸਾ ਆ ਰਿਹਾ। ਹੁਣ ਬਦਲਾਵ ਇਹਨਾਂ ਨੇ ਕੀ ਲਿਆਂਦਾ ਜੀ, ਟਵਿਸਟ ਕੀ ਹੈ ਹੁਣ?
ਮੈਂ ਤਾਂ ਬ- ਬਦਲਾਅ ਕਾਹਦਾ, ਮੈਨੂੰ ਤਾਂ ਇਹਨਾਂ ਕਮੇਟੀਆਂ 'ਚ ਪਤਾ ਨਹੀਂ ਕਿਹੜੀ ਹਮੀਰੇ ਦੀ ਗੱਠੀ ਇਹਨਾਂ ਨੂੰ ਨਜ਼ਰ ਆ ਗਈ ਆ। ਇਹਨਾਂ ਨੇ ਥੋਕ ਦੇ ਵਿੱਚ ਉਹ ਵੰਡਿਆ ਜਿਹੜਾ ਹੁਣ ਮੈਂ ਆਪਾਂ ਫੇਰ ਵੀ ਕਿਉਂਕਿ ਜਿਹੜੇ ਹੁਣ ਸਰਕਾਰੀ ਆ ਦੋ ਹੈਗੇ ਆ ਜੀ ਮੇਰੇ ਕੋਲ, ਹਜੇ ਜ਼ਿਆਦਾ ਨਹੀਂ, ਸ਼ਾਇਦ ਅੱਜ ਬਾਕੀ ਮੇਰੇ ਕੋਲ ਆ ਜਾਣਾ, ਕਿਉਂਕਿ ਮੈਂ ਜਿਹੜੇ ਪੰਜਾਬੀ ਜਾਗਰਣ 'ਚ ਖਬਰ ਛਾਪੀ ਉਸ ਤੋਂ ਬਾਅਦ ਬਹੁਤ ਸਾਰੀਆਂ ਲਿਸਟਾਂ ਮੇਰੇ ਕੋਲ ਪਹੁੰਚ ਰਹੀਆਂ।
ਹਾਂ, ਲਿਸਟਾਂ ਤੁਹਾਡੇ ਹੱਥਾਂ ਦੇ ਵਿੱਚ ਨੇ ਜੀ। ਜੀ,
ਆਹ ਇੱਕ ਲਿਸਟ ਚੇਤਨ ਜੀ sham cahurasi ਹਲਕੇ ਦੀ ਆ ਮੇਰੇ ਕੋਲ। ਇਹ sham cahurasi ਹਲਕੇ ਦੇ ਵਿੱਚ ਚੇਤਨ ਜੀ ਟੋਟਲ ਤਕਰੀਬਨ ਲਗਭਗ ਤਿੰਨ ਸੌ ਅਠਾਈ school ਆ ਵੱਖ-ਵੱਖ ਸਰਕਾਰੀ school.
ਸਰਕਾਰੀ, ਚਾਹੇ ਉਹਦੇ ਵਿੱਚ ਮਿਡਲ school ਹੈ, ਹਾਈ school ਹੈ, ਸੈਕੰਡਰੀ ਆ,
ਇਹ ਇਹ ਜਿਹੜੇ ਬਣਨੀਆਂ ਇਹਦੇ ਚ ਆਪਾਂ ਸ਼ੁਰੂ ਤੋਂ ਕਰ ਲੈਂਦੇ ਆ। ਪ੍ਰਾਇਮਰੀ school ਹੈ, ਉਸ ਤੋਂ ਬਾਅਦ ਮਿਡਲ school ਹੈ, ਉਸ ਤੋਂ ਬਾਅਦ ਹਾਈ ਤੇ ਹਾਇਰ ਸੈਕੰਡਰੀ ਉਹ ਇਕੱਠਾ ਹੁੰਦਾ।
ਹਾਈ ਜੀ,
ਇਹ ਤਿੰਨ ਤਰ੍ਹਾਂ ਦੇ school ਹੈ, ਉਹਨਾਂ ਦੇ ਵਿੱਚ ਕਮੇਟੀਆਂ ਬਣਦੀਆਂ। ਇਹ ਕਮੇਟੀਆਂ 'ਚ ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ ਦੇ ਵਿੱਚ ਵੀ ਅਕਾਲੀ ਭਾਜਪਾ ਸਰਕਾਰ ਦੇ, ਕਾਂਗਰਸ ਦੇ ਵੇਲੇ ਵੀ ਕਿਤੇ ਪੇਰੈਂਟਸ ਮੀਟਿੰਗ ਸਰਕਾਰੀ ਸਕੂਲਾਂ ਦੇ ਵਿੱਚ ਹੋਣੀ ਤਾਂ ਪਹਿਲਾਂ ਪਹਿਲਾਂ ਬੜਾ ਚਾਅ ਚੜਿਆ ਸੀਗਾ, ਔਰ ਸਾਰੇ ਪੰਜਾਬ 'ਚ ਇੱਕ ਹੀ ਦਿਨ ਜਿਹੜੀ ਮੀਟਿੰਗ ਹੈ ਉਹ ਹਾਂ ਮੈਗਾ ਪੀਟੀਐਮ ਜਿਹੜਾ ਇਹਨਾਂ ਨੇ ਵੀ ਰੱਖੀਆਂ, ਮੈਗਾ ਪੀਟੀਐਮ ਕੀਤੀਆਂ ਹੈਗੀਆਂ, ਉਸੇ ਹੀ ਮਤਲਬ ਚੀਜ਼ ਨੂੰ ਇਹਨਾਂ ਨੇ ਅੱਗੇ ਵਧਾਉਣ ਲਈ ਇਹ ਜਿਹੜੀਆਂ school ਪ੍ਰਬੰਧਕ ਜਿਹੜੀਆਂ ਕਮੇਟੀਆਂ ਮੇਰੇ ਕੋਲ ਹੱਥ ਜਿਹੜੀ ਆ ਬਦਲਾਅ ਵੀ ਮੈਂ ਦੱਸਦਾ।
ਹਾਂ, ਮੈਗਾ ਪੀਟੀਐਮ ਜਿਸ ਨੂੰ ਨਾਂ ਦਿੱਤਾ ਗਿਆ ਸੀ ਸਰਕਾਰ ਵੱਲੋਂ ਜੀ। ਅੱਛਾ, ਹੁਣ ਬਦਲਾਵ ਕੀ ਕੀਤਾ ਜੀ ਇਹਨਾਂ ਨੇ ਨੀਤੀਆਂ ਜੀ
ਪਹਿਲਾਂ ਆਪਾਂ ਇੱਕ ਵਾਰੀ ਫੇਰ ਦੱਸ ਦਈਏ, ਜਿਹੜਾ ਦਫ਼ਤਰ of directorate of school education elementary ਨੇ ਇਹਨਾਂ ਨੂੰ ਇੰਸਟਰਕਸ਼ਨਸ ਦਿੱਤੀਆਂ ਤੇ ਇੱਕ ਇਹਨਾਂ ਦੀ ਜਿਹੜੀ ਬਣਤਰ ਹੈ ਉਹ ਕਿਸ ਤਰ੍ਹਾਂ ਆਪਾਂ ਪੂਰੀ ਕਰਨੀ ਹੈ। ਬਣਤਰ ਹੈ, ਉਹ ਕਹਿੰਦੇ ਜੀ ਵੀ ਬਾਰਾਂ ਮੈਂਬਰ ਜਿਹੜੇ ਆ ਉਹ school 'ਚ ਪੜ੍ਹ ਰਹੇ ਵਿਦਿਆਰਥੀਆਂ ਦੇ ਮਾਪਿਆਂ 'ਚੋਂ ਲੈਣੇ ਆ, ਜਿਹਦੇ 'ਚੋਂ ਛੇ ਘੱਟੋ ਘੱਟ ਔਰਤਾਂ, ਅੱਧ ਔਰਤਾਂ ਦਾ ਔਰਤਾਂ ਹੋਣ।
ਸ਼ਾਮਲ ਹੋਣ। ਪਰ ਦੀਪਕ ਜੀ, ਟੋਟਲ ਕਿੰਨੇ ਮੈਂਬਰ ਹੁੰਦੇ ਨੇ ਜੀ ਹਰ school ਦੇ?
ਟੋਟਲ ਵੀਹ ਵੀ ਹੋ ਸਕਦੇ school ਦੇ ਬੱਚਿਆਂ ਦੀ ਗਿਣਤੀ ਦੇ ਹਿਸਾਬ ਨਾਲ।
ਅੱਛਾ, ਅਕੋਰਡਿੰਗ ਟੂ ਉਹਨਾਂ ਦੀ ਮੈਜ਼ਰਮੈਂਟ ਸਟੂਡੈਂਟਸ ਦੀ ਜਿੰਨੀ ਕਾ।
school 'ਚ ਬੱਚੇ ਦੇ ਕਿੰਨੀ ਕਾਊਂਟਿੰਗ ਹੈ, ਕਿੰਨੀ ਗਿਣਤੀ ਹੈ, ਉਹਦੇ ਹਿਸਾਬ ਨਾਲ ਉਹਨਾਂ ਨੇ ਕਿਸੇ ਦੇ ਵਿੱਚ ਜੇ ਘੱਟ ਆ ਤਾਂ ਉੱਥੇ ਪੰਜ ਵੀ ਹੋ ਸਕਦੇ, ਸੱਤ ਵੀ ਹੋ ਸਕਦੇ ਆ।
ਓਕੇ, ਠੀਕ ਹੈ ਜੀ।
ਪਹਿਲਾਂ ਜਦੋਂ ਹੁੰਦਾ ਸੀ ਤਾਂ ਪੰਚਾਇਤ ਹੁੰਦੇ ਸੀ ਤੇ school ਦੇ ਟੀਚਰਸ ਤੇ ਉਹਦੇ ਮੁਖੀ ਹੁੰਦੇ ਸੀਗੇ ਚੇਤਨ ਜੀ, ਤੇ ਉਹ ਜਿਹੜੀਆਂ ਕਮੇਟੀਆਂ ਬਣ ਕੇ ਵਰਕ ਕਰੀ ਜਾਂਦੀਆਂ ਸੀਗੀਆਂ
ਜੀ ਬਿਲਕੁਲ। ਮੈਂ ਇੱਕ ਗੱਲ ਇੱਥੇ ਦਰਸ਼ਕਾਂ ਨੂੰ ਇੱਕ ਹਾਈਲਾਈਟ ਮੈਂ ਕਹਿ ਰਿਹਾ ਕਰਕੇ ਦੱਸ ਦਈਏ ਕਿ ਐਸਐਮਸੀ ਕਮੇਟੀਆਂ ਦੇ ਵਿੱਚ ਹੋਰਨਾਂ ਸਰਕਾਰਾਂ ਵੇਲੇ ਉਹਨਾਂ ਦੇ ਵਿੱਚ ਦੀਪਕ ਜੀ ਇਹੀ ਸਾਡੀ ਆਫ the record ਵੀ ਗੱਲ ਹੁੰਦੀ ਸੀ, ਐਸਐਮਸੀ ਕਮੇਟੀਆਂ ਦੇ ਵਿੱਚ ਜਿਸ ਪਿੰਡ ਦਾ school ਹੈ ਉੱਥੋਂ ਦੀ ਪੰਚਾਇਤ, ਉੱਥੋਂ ਦੇ school ਮੁਖੀ ਜਾਂ ਉੱਥੋਂ ਜਿਹੜੇ ਬੱਚੇ ਪੜ੍ਹਦੇ ਸੀ ਤੇ ਉਹਨਾਂ ਦੇ ਪੇਰੈਂਟਸ, ਮਾਪੇ ਭਾਵ ਕੀ ਹੁੰਦੇ ਸੀਗੇ,
ਉਹਨਾਂ ਦੇ ਪੇਰੈਂਟਸ। ਫੇਰ ਉਹੀ P T A, parents teacher association, ਉਹਦਾ ਬਦਲ ਬਦਲਿਆ, ਠੀਕ ਹੈ ਨਾ ਜੀ।
teacher association. ਜੀ ਜੀ
ਉਹਨਾਂ ਨੇ ਇੱਕ ਕਮੇਟੀ ਬਣਾ ਲਈ ਹੈ ਜਿੱਦਾਂ ਨਿੱਜੀ ਸਕੂਲਾਂ ਨੇ ਬਣਾਈਆਂ ਆ, ਤੇ ਉਹ ਸਮੱਸਿਆਵਾਂ ਦੱਸਣ ਲਈ ਬੱਚਿਆਂ ਦੀਆਂ ਤੇ ਬੱਚੇ ਟੀਚਰਸ ਵੱਲੋਂ school 'ਚ ਜੋ ਪ੍ਰੋਗਰੈਸ ਹੈ ਉਹ ਦੱਸਣ ਲਈ ਇੱਕ ਕਮੇਟੀ ਬਣਾਉਂਦੇ ਸੀਗੇ ਉਸ ਤਰ੍ਹਾਂ।
ਜੀ ਬਿਲਕੁਲ ਬਿਲਕੁਲ। ਤਾਂ ਹੁਣ ਇਹਨਾਂ ਨੇ ਕੀ ਚੰਨ ਚਾੜਿਆ ਜੀ ਝਾੜੂ ਵਾਲਿਆਂ ਨੇ?
ਇਹਨਾਂ ਨੇ ਬਾਰਾਂ, ਇਹਨੇ ਕਿਹਾ ਜੀ ਪਹਿਲਾਂ ਮਾਪੇ ਜਾਂ ਸਰਪ੍ਰਸਤ ਮੈਂਬਰਾਂ ਦੇ ਵਿੱਚ, ਉਹ ਕਹਿੰਦਾ ਬਾਰਾਂ ਮੈਂਬਰ ਲਾਓ ਜੇ ਚੋਂ ਅੱਧ ਔਰਤਾਂ ਦਾ ਹੋਵੇ। ਉਹ ਕਹਿੰਦੇ ਇੱਕ ਮੈਂਬਰ ਜਿਹੜਾ ਸਕੱਤਰ ਜਾਂ ਕਨਵੀਨਰ ਬਣਾਉਣਾ, ਉਹਦੇ 'ਚ ਇੱਕ ਮੈਂਬਰ school ਦਾ ਪ੍ਰਿੰਸੀਪਲ, ਹੈੱਡਮਾਸਟਰ, ਹੈੱਡ teacher ਜਾਂ ਕੋਈ ਵੀ ਸੀਨੀਅਰ ਅਧਿਕਾਰੀ ਕੋਈ ਵੀ ਉਹ ਲੈਣਾ।
ਬਿਲਕੁਲ।
ਇੱਕ ਉਹਨਾਂ ਨੇ ਕਿਹਾ ਵੀ ਅਧਿਆਪਕ ਮੈਂਬਰ ਜਿਹੜਾ school ਸਰਕਾਰੀ ਨੌਕਰੀ ਤੇ ਨਿਯੁਕਤ ਹੋਵੇ।
ਤੈਨਾਤ ਆ ਜਿਹੜਾ, ਬਿਲਕੁਲ।
ਉਹ ਕਹਿੰਦੇ ਇੱਕ ਲਓ ਜੀ ਇਲਾਕੇ ਦਾ ਚੁਣਿਆ ਹੋਇਆ ਜਨਤਕ ਪ੍ਰਤੀਨਿਧੀ ਜਾਂ ਉਸ ਦਾ ਨਾਮਜ਼ਦ। ਜਨਤਕ ਪ੍ਰਤੀਨਿਧੀ ਸੁਣ ਲਓ, ਜਾਂ ਉਸ ਵੱਲੋਂ ਨਾਮਜ਼ਦ ਕੀਤਾ, ਜਿਹੜਾ ਸਾਡੇ mla ਸਾਹਿਬ ਆ, ਠੀਕ ਹੈ ਜੀ, ਜਾਂ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਆ ਜਾਂ ਕੁਝ ਵੀ ਆ, ਜਾਂ ਉਹ ਕਹਿੰਦੇ ਜੀ ਇੱਕ ਮੈਂਬਰ ਉਹਨਾਂ ਵੱਲੋਂ ਲੈ ਲਓ, ਠੀਕ ਹੈ ਜੀ, ਚੁਣਿਆ ਹੋਏ ਪ੍ਰਤੀਨਿਧੀ ਵੱਲੋਂ ਨਾਮਜ਼ਦ ਕੀਤਾ ਗਿਆ।
ਕੁਛ ਵੀ ਹੈ ਜੀ।
ਆਪਾਂ ਜਿਸ ਲਈ ਇਹਦੇ ਤੇ ਆਣਾ ਫਿਰ ਤੁਹਾਨੂੰ ਦੇਖਿਓ ਵੀ ਕਿੰਨੀ ਹਾਸੋਹੀਣੀ ਗੱਲ ਦੇਖਣੀ ਆ। ਉਹਨੇ ਨਾ ਕਹਾਵਤ ਨੂੰ ਸਾਰਥਕ ਕਰ ਦਿੱਤਾ ਵੀ ਜਿਹੜੇ ਨਾ ਇਹ ਜਿਹੜਾ ਤੀਜਾ ਪੁਆਇੰਟ ਚੌਥਾ ਆਪਾਂ ਬੋਲਦੇ ਆ, ਇਲਾਕੇ ਦਾ ਚੁਣਿਆ ਹੋਇਆ ਜਨਤਕ ਪ੍ਰਤੀਨਿਧੀ ਜਾਂ ਉਸ ਦਾ ਨਾਮਜ਼ਦ। ਉਹਨੇ ਤਾਂ ਭਾਜੀ ਉਹ ਫਲਾਨ, ਮੈਂ ਹੁਣ ਸ਼ਬਦ ਬੋਲਦਾ ਵੀ ਨਹੀਂ ਆ, ਮੇਰੀ ਡਿਕਸ਼ਨਰੀ 'ਚ ਹੈ ਨਹੀਂ ਆ, ਵੰਡੇ ਰਿਓੜੀਆਂ ਤੇ ਆਪਣਿਆਂ ਨੂੰ ਦੇਵੇ। ਉਹ ਉਹ ਕਹਾਵਤ ਉਹ ਕਹਾਵਤ ਸਾਰਥਕ ਤੁਹਾਡੇ ਫੇਰ ਪ੍ਰਸ਼ਨ ਤੇ ਆ ਗਏ ਚ ਨਵਾਂ ਕੀ ਆ।
ਅੰਨਾ ਵੰਡੇ ਰੋੜੀਆਂ ਮੁੜ ਮੁੜ ਆਪਣਿਆਂ ਨੂੰ।
ਉਹ ਕਹਿੰਦੇ ਇੱਕ ਸਿੱਖਿਆ ਕਰਮਚਾਰੀ ਲਓ। ਸਿੱਖਿਆ, ਉਹ ਕਹਿੰਦੇ ਕਿ ਸਿੱਖਿਆ ਕਰਮਚਾਰੀ ਹੋਵੇਗਾ ਜਿਸ ਕੋਲ ਤਰਜੀਹੀ ਤੌਰ ਤੇ ਗ੍ਰੈਜੂਏਸ਼ਨ ਦੀ ਡਿਗਰੀ ਹੋਵੇ, ਉਸ ਇਸ ਤੋਂ ਵੀ ਵੱਧ ਘੱਟੋ ਘੱਟ ਬਾਰ੍ਹਵੀਂ ਪਾਸ ਹੋਵੇ ਤੇ ਸਿੱਖਿਆ ਖੇਤਰ ਵਿੱਚ ਦਿਲਚਸਪੀ ਰੱਖਦਾ ਹੋਵੇ। ਇਹਦੀ ਜਗ੍ਹਾ ਤੇ ਇਹਨੇ ਬਿਜਲੀ ਦੀ ਦੁਕਾਨ ਕਰਨੇ ਵਾਲਾ ਲੈ ਲਿਆ। ਹੈਰਾਨੀ ਦੀ ਗੱਲ ਆ ਵੀ ਬਿਜਲੀ ਦੀ ਦੁਕਾਨ ਹੁਣ ਟਾਂਕੇ ਕਿਹੜੇ ਲਾਣੇ, ਮੈਨੂੰ ਤਾਂ ਸਮਝ ਨਹੀਂ ਆਉਂਦੀ ਆ। ਇੱਕ ਸੱਦਾ ਪੱਤਰ ਇਨਵਾਈਟਡ ਮੈਂਬਰ, ਜਿਸ ਤਰ੍ਹਾਂ ਤੁਸੀਂ ਮੈਨੂੰ ਵੀਕਲੀ ਸੱਦ ਲੈਂਦੇ ਆ ਵੀ ਦੀਪਕ ਜੀ ਕੋਈ ਡਿਸਕਸ਼ਨ ਕਰਨੇ ਆ, ਇੱਦਾਂ ਇਨਵਾਈਟਡ ਮੈਂਬਰ ਹੋ ਗਿਆ। ਇੱਕ ਵਿਸ਼ੇਸ਼ ਸੱਦਾ ਪੱਤਰ ਮੈਂਬਰ ਹੈ, ਠੀਕ ਹੈ ਜੀ, ਉਹ ਤਾਂ ਜਿਹਦਾ ਜਿਹਦਾ ਪਿਛੋਕੜ ਖੇਡਾਂ, ਸਿੱਖਿਆ, ਉਦਯੋਗ ਦੇ ਨਾਲ ਹੋਵੇ, ਠੀਕ ਹੈ ਜੀ। ਇੱਕ ਜਿਹੜਾ ਪਹਿਲਾ ਸੱਦਾ ਪੱਤਰ ਮੈਂਬਰ ਉਹ ਸਮਾਜ ਵਧੀਆ।
ਮਤਲਬ ਕਿ ਸ਼ਖਸੀਅਤ ਹੋਵੇ ਵਧੀਆ ਢੰਗ ਦੀ, ਕਿਸੇ ਨਾ ਕਿਸੇ ਖੇਤਰ ਦੀ ਜਾਣਕਾਰੀ ਰੱਖਦਾ ਹੋਵੇ ਭਲੀ ਭਾਂਤ।
ਦੇਖੋ ਜੇ ਬੱਚਿਆਂ ਨੂੰ ਜੇ ਜੇ school education, ਸਕੂਲਿੰਗ education ਨੂੰ ਆਪਾਂ ਕਰਨਾ ਤਾਂ ਸਾਨੂੰ we can cite so many examples ਇਸ ਤਰ੍ਹਾਂ ਦੇ ਜਿਹੜੇ ਸਾਡੀਆਂ ਪਰਸਨੈਲਿਟੀਜ਼ ਹੈ ਉਹਨਾਂ ਦੀਆਂ ਜਿਹੜੀਆਂ ਸਾਨੂੰ ਸਿੱਖਿਆ ਦੇਣੀ ਪੈਣੀ ਆ, ਉਹ ਪੇਸ਼ ਕਰਨੇ ਪੈਣੇ ਵੀ ਜਿਹੜੇ ਆਪਣੇ ਆਪ ਦੇ ਵਿੱਚ ਬੱਚਿਆਂ ਨੂੰ ਉਹ ਕੁਝ
ਹਾਂ, ਜਿਨ੍ਹਾਂ ਤੋਂ ਮਤਲਬ ਕਿ ਪੰਜਾਬੀ ਦੇ ਵਿੱਚ ਕਹਿ ਲਓ ਸਸਤੇ ਸ਼ਬਦਾਂ ਦੇ ਵਿੱਚ ਕਿ ਨਿਪੁੰਨ ਹੋਵੇ, ਬੱਚਿਆਂ ਨੂੰ ਉਹਨਾਂ ਨੇ ਅੱਗੇ ਕਾਰਗਰ ਵੀ ਬਣਾਉਣਾ ਜੀ।
ਦਿਖਾ। ਇਹ ਇਹ ਉਹਨੀ ਮੈਂਬਰ ਚੁਣਨੇ ਆ, ਠੀਕ ਹੈ ਜੀ। ਬਸ ਅਸਲੀ ਅਸਲੀ ਜਿਹੜੀ ਖਬਰ ਆ ਉਹ ਮੈਂਬਰ ਤੋਂ ਮੈਂ ਤੁਹਾਨੂੰ ਮੈਂ ਵੀ ਦਿਖਾਣਾ ਪਿਆ।
ਤੇ ਹੁਣ ਹੋਇਆ ਕੀ ਹੈ?
ਲਿਸਟ ਜਿਹੜੀ ਆ ਇਹ ਤਿੰਨ ਸੌ ਤੇ ਅਠਾਈ ਸਕੂਲਾਂ ਦੀ ਆ।
ਅਠਾਈ ਸਕੂਲਾਂ ਦੀ ਹੈ।
ਇਹਦੇ ਵਿੱਚੋਂ ਤਿੰਨ ਸੌ ਅਠਾਈ ਦੇ ਵਿੱਚੋਂ ਢਾਈ ਪੌਣੇ ਤਿੰਨ ਸੌ ਤਾਂ ਇਹਨੀ ਦਸ ਬਾਰਾਂ ਬੰਦਿਆਂ ਨੂੰ ਹੀ ਬਣਾਤਾ।
ਮੈਂਬਰ।
ਮਤਲਬ ਕਿ ਦੋ ਸੌ ਤੋਂ ਢਾਈ ਸੌ ਦੇ ਕਰੀਬ, ਚਲੋ ਅਸੀਂ ਦੋ ਸੌ ਰੱਖ ਲੈਂਦੇ ਹਾਂ, ਦੋ ਸੌ ਸਕੂਲ।
ਦੋ ਸੌ ਹੀ ਰੱਖ ਲਓ ਜੀ, ਨਹੀਂ ਦੋ ਸੌ ਮੈਂ ਗਿਣੇ ਆ, ਦੋ ਸੌ ਮੈਂ ਤੁਸੀਂ ਮੈਂ ਇਸ ਲਈ ਆ ਦਰਸ਼ਕਾਂ ਨੂੰ ਗਿਣਤੀ ਬੋਲਣੀ ਆ, ਉਹਨਾਂ ਨੂੰ ਪਤਾ ਲੱਗ ਜਾਣਾ ਦੋ ਸੌ ਢਾਈ ਸੌ ਦੇ ਵਿੱਚ ਵਿੱਚ ਪੰਜ ਸੱਤ ਕੁ ਬੰਦੇ ਐਸੇ ਆ ਜਿਨ੍ਹਾਂ ਦੇ ਕੋਲ school ਆ ਵੀਹ ਵੀਹ ਪੱਚੀ ਪੱਚੀ, ਇੱਕ ਨੂੰ ਤਾਂ ਸਤਾਈ ਵੀ ਦੇ ਦਿੱਤੇ, ਸਤਾਈ ਸਕੂਲਾਂ ਦਾ ਮੈਂਬਰ ਬਣਾਤਾ ਚੇਤਨ ਜੀ। ਜੇ ਹੁਣ ਤੁਸੀਂ ਮੈਂ ਆਪਣੀ ਗੱਲ ਕਰ ਲਈ, ਅਸੀਂ ਦੋਏ ਮੈਂਬਰ ਜੇ school 'ਚ ਲੈਣੇ ਆ ਤਾਂ ਮੈਨੂੰ ਜੇ ਤੁਸੀਂ ਹੁਣ ਬਜਵਾੜੇ ਦਾ ਮੈਂਬਰ ਲਾਉਂਗੇ ਤਾਂ ਨਾਲ ਪਿੱਪਲਾਂ ਵਾਲਾ ਦਾ ਲਾਉਂਗਾ, ਇੱਕ ਦਿਨ ਸਰਕਾਰ ਨੇ ਪੇਰੈਂਟਸ ਮੀਟਿੰਗ ਰੱਖਣੀ, ਕਿੱਦਾਂ ਪਹੁੰਚੂਗਾ ਉਹ?
ਮੈਂ ਇਸ ਇਸੇ ਸਵਾਲ ਤੇ ਆ ਰਿਹਾ ਦੀਪਕ ਜੀ। ਫੋਰ ਐਗਜ਼ਾਮਪਲ ਤੁਹਾਨੂੰ ਅਸੀਂ ਨਾਮਜ਼ਦ ਕਰ ਲੈਂਦੇ ਹਾਂ, ਮੰਨ ਲਓ ਤੁਸੀਂ ਕਹਿੰਦੇ ਅਠਾਈ school ਦੇ ਦਿੱਤੇ ਆ, ਮੈਂ ਤੁਹਾਨੂੰ ਕਹਿੰਦਾ ਕਿ ਤੁਹਾਨੂੰ ਪੰਦਰਾਂ school ਦੇ ਦਿੱਤੇ ਆ ਜੀ। ਇੱਕ school ਚੜ੍ਹਦੇ ਪਾਸੇ ਨੂੰ, ਇੱਕ ਲਹਿੰਦੇ ਪਾਸੇ ਨੂੰ ਆ, ਚਾਰ school ਦੱਖਣ ਨੂੰ ਆ, ਚਾਰ ਉੱਤਰ ਨੂੰ ਆ, ਤਾਂ ਮਤਲਬ ਕਿ ਦੀਪਕ ਜੀ ਕਿਵੇਂ ਪੋਸੀਬਲ ਕਰਨਗੇ ਕਿ ਮੈਂ ਪੀਟੀਐਮ ਤੇ ਪਹੁੰਚੂਗਾ ਪਹੁੰਚੂਗਾ?
ਉਹ ਚੇਤਨ ਜੀ ਤਿੰਨ ਤਿੰਨ ਮੈਂ ਕਹਿੰਦਾ ਤਿੰਨ ਚਾਰ school ਤਾਂ ਮੈਨੂੰ ਸਮਝ ਆ ਜਾਊਗੇ, ਸਤਾਈ school ਕਿੱਦਾਂ ਸਮਝ ਆਊਗੇ?
ਬਿਲਕੁਲ।
ਹੁਣ ਮੈਂ ਤੁਹਾਨੂੰ ਦੱਸਦਾ, ਮੈਂ ਆਹ ਸਾਰੀ ਲਿਸਟ ਦਰਸ਼ਕਾਂ ਨੂੰ ਵੀ ਦਿਖਾ ਦਿੰਦਾ, ਮੈਂ ਪੈਨ ਦੇ ਨਾਲ ਕੱਢ ਕੇ ਜਿਹੜੀ ਆ ਉਹ ਲਿਖੀ ਹੈਗੀ ਆ। ਚੇਤਨ ਜੀ, ਇੱਕ ਮੁਕੇਸ਼ ਡਡਵਾਲ ਆ, ਹਰਿਆਣਾ ਕਸਬਾ ਆ ਸਾਡੇ ਨਾਲ ਹੀ, ਉਹਨਾਂ ਦਾ ਸਿਟੀ ਪ੍ਰਧਾਨ ਹੈ, ਸ਼ਾਮ ਚੁਰਾਸੀ ਹਲਕੇ 'ਚ ਪੈਂਦਾ,
ਕਿੱਥੋਂ ਦੇ ਰਹਿਣ ਵਾਲੇ ਨੇ? ਬਿਲਕੁਲ, ਸ਼ਾਮ ਚੁਰਾਸੀ ਕਨਸਟੀਚੁਐਂਸੀ ਦਾ। ਮੁਕੇਸ਼ ਡਡਵਾਲ ਸਿਟੀ ਪ੍ਰਧਾਨ ਇਹਨਾਂ ਦੇ aam adami party ਦੇ ਜੀ।
aam adami party ਦੇ। ਉਹਨਾਂ ਕੋਲ ਬੱਸ ਸਟੈਂਡ ਦਾ ਵੀ ਚਾਰਜ ਆ ਜੀ।
ਜੀ।
ਤੇ ਸਾਡੇ ਹੁਣ ਪਤਾ ਨਹੀਂ ਮੈਂ ਕਿਹਨੇ, ਸਾਡੇ ਸਿੱਖਿਆ ਵਿਭਾਗ ਨੇ ਕਹਿ ਲਓ ਕਿਹਨੇ ਵੀ ਦਿੱਤੇ ਆ, ਉਹਨੂੰ ਇੱਕੀ school ਦੇ ਦਿੱਤੇ ਚੇਤਨ ਜੀ।
ਇੱਕੀ school.
school
ਅੱਛਾ, ਉਹ ਸਿਟੀ ਪ੍ਰਧਾਨ ਨੇ ਮੁਕੇਸ਼ ਡਡਵਾਲ, ਬਿਜਲੀ ਦਾ ਕਾਰੋਬਾਰ ਕਰਦੇ ਨੇ ਤੇ ਪਲੱਸ ਅੱਛਾ ਇਹ ਅੱਛਾ ਬੱਸ ਸਟੈਂਡ ਦਾ ਚਾ ਓਕੇ,
ਨਹੀਂ ਨਹੀਂ ਇਹ ਬਿਜਲੀ ਦਾ ਕੰਮ ਨਹੀਂ ਕਰਦੇ, ਇਹ ਬੱਸ ਸਟੈਂਡ ਹੈ, ਬੱਸ ਸਟੈਂਡ ਦਾ ਠੇਕਾ ਆ ਇਹਨਾਂ ਕੋਲ, ਠੀਕ ਹੈ ਜੀ, ਇਹ ਬੱਸ ਸਟੈਂਡ ਦਾ ਠੇਕਾ, ਇਹਨਾਂ ਨੂੰ ਇੱਕੀ school ਦੇ ਦਿੱਤੇ। ਦੇਖੋ, ਇੱਕ ਸਤਪਾਲ ਨਾਂ ਦਾ ਵਿਅਕਤੀ ਆ, ਉਹਨੂੰ ਤੇਈ school ਦੇ ਦਿੱਤੇ। ਇੱਕ ਮਾਸਟਰ ਦਰਸ਼ਨ ਸਿੰਘ ਜੀ ਆ, ਉਹ teacher ਰਿਟਾਇਰਡ ਆ, ਉਹ ਹਜੀ ਹੁਣ teacher ਖੁਦ ਉਹਨਾਂ ਦਾ ਸਮਝ ਵੀ ਆਉਂਦਾ, ਪਰ ਉਹਨਾਂ ਨੂੰ ਦਰਸ਼ਨ ਸਿੰਘ ਉਹਨਾਂ ਨੂੰ ਸਤਾਈ school ਦੇ ਦਿੱਤੇ ਜੀ।
ਤੇ ਉਹਨਾਂ ਦਾ ਸਮਝ ਵੀ ਆਉਂਦਾ ਚਲੋ ਹਨਾ, ਮਤਲਬ ਕਿ ਓਵਰ ਲਿਮਿਟ ਕੰਮ ਆ, ਓਵਰ ਸਪੀਡ ਹੀ ਕੰਮ ਆ।
ਇੱਕ ਪਰਕਮਲ ਧੂਤ ਜੀ ਆ aam adami party ਦੇ, ਹਾਂਜੀ ਪਰਕਮਲ ਪਤਾ ਹਰਕਮਲ ਪਰਕਮਲ ਧੂਤ ਹੈ ਮੇਰੇ ਖਿਆਲ, ਉਹ ਉਹ ਪ੍ਰਭਾਰੀ ਹੈਗੇ ਆ aam adami party ਦੇ, ਉਹਨਾਂ ਨੂੰ ਇੱਕੀ school ਦੇ ਦਿੱਤੇ।
ਹਰਕਮਲ ਕਿ ਕਿਹੜੇ ਕਿਹੜੇ ਹਰਕਮਲ ਤੂਤ? ਪਰਕਮਲ ਪਰਕਮਲ ਅੱਛਾ ਜੀ।
ਇੱਕ ਮੈਂ ਇੱਕ ਤੁਸੀਂ ਹੋਰ ਦੇਖੋ, ਕੋਈ ਜਸਵੀਰ ਢੋਲਬਾਹਾ, ਉਹਨਾਂ ਨੂੰ ਅਠਾਰਾਂ ਆ। ਉਸ ਤੋਂ ਬਾਅਦ ਰਮਨ ਕੁਮਾਰ ਆ, ਉਹਨੂੰ ਵੀਹ ਆ। ਹਰਪ੍ਰੀਤ ਸਿੰਘ ਧਾਮੀ ਆ, ਉਹਨਾਂ ਕੋਲ ਅੱਠ ਆ। ਇੱਕ ਗੁਰਪ੍ਰੀਤ ਹੈਪੀ ਆ, ਇਹਨੇ ਤੇਈ school ਦਿੱਤੇ ਆ। ਇਹਨਾਂ ਦੀ ਬਿਜਲੀ ਦੀ ਦੁਕਾਨ ਹੈ, ਕਹਿੰਦੇ ਬਿਜਲੀ ਮਕੈਨਿਕ ਆ ਇਹ, ਠੀਕ ਹੈ ਜੀ।
ਬਿਲਕੁਲ। ਅਸੀਂ ਦੇਖੋ ਦੀਪਕ ਜੀ, ਸਾਡੀ ਜਿਹੜੀ ਮਨਸ਼ਾ ਸੀ,
ਪਰਵਿੰਦਰ ਸੱਜਣ ਜੀ ਆ, ਉਹਨਾਂ ਕੋਲ ਤੇਈ school ਆ। ਇੱਕ ਸੰਤੋਸ਼ ਨਾਮਕ ਆ, ਉਹਨਾਂ ਕੋਲ ਸਤਾਰਾਂ school ਆ। ਹੁਣ ਤੁਸੀਂ ਗਿਣ ਲਓ ਫਿਰ ਢਾਈ ਸੌ ਦੇ ਲਗਭਗ school ਪੜ੍ਹਦੇ ਕਿ ਨਹੀਂ?
ਬਿਲਕੁਲ। ਮੈਂ ਇੱਕ ਗਾਣਾ ਇੱਕ ਗੱਲ ਇੱਥੇ ਕਹਿਣਾ ਚਾਹਾਂਗਾ ਕਿ ਜਿਵੇਂ ਕਿ ਤੁਸੀਂ ਦੱਸਿਆ ਕਿ ਬਿਜਲੀ ਦਾ ਕੰਮ ਕਰਦੇ ਨੇ, ਅਸੀਂ ਕਿੱਤੇ ਤੇ ਨਹੀਂ ਕਿੰਤੂ ਪਰੰਤੂ ਕਰਦੇ, ਪਰ ਸਵਾਲ ਇਹ ਹੈ ਕਿ ਹੁਣ ਜੇ ਮੈਂ ਬਿਜਲੀ ਦਾ ਕੰਮ ਕਰਦਾ ਹਾਂ ਤਾਂ ਮੈਂ ਸਕੂਲਾਂ ਬਾਰੇ ਕੀ ਜਾਣਕਾਰੀ ਰੱਖਾਂਗਾ ਜੀ?
ਦੇਖੋ, ਸਕੂਲਾਂ ਬਾਰੇ ਇੱਕ ਚਿੱਠੀ 'ਚ ਇਸ ਇਹ ਜਿਹੜੀ ਚਿੱਠੀ ਆ ਜੀ, ਚੇਤਨ ਜੀ, ਇਹਦੇ ਨਾਲ ਇੱਕ ਹੋਰ ਬੜੀ ਹਾਸੋ ਹੀਣੀ ਕਹਿ ਲਓ ਜਾਂ ਹੈਰਾਨੀਜਨਕ ਗੱਲ ਹੈਗੀ ਆ, ਇਹ ਚਿੱਠੀ ਹਜੇ ਕਮੇਟੀਆਂ ਗਠਿਤ ਕਰਨ ਦੀ ਆਈ ਹੈ ਔਰ ਇਹਦੇ ਬਿਹਾਫ ਦੇ ਉੱਤੇ ਕਮੇਟੀਆਂ ਗਠਿਤ ਹੋ ਗਈਆਂ।
ਹਾਲੇ ਚੇਅਰਮੈਨ, ਸੈਕਟਰੀ ਸਾਰੇ ਕੁਛ ਹੋਣੇ।
ਇਹਨਾਂ ਦਾ ਕੰਮ ਕੀ, ਅਹੁਦੇ ਵੰਡ ਹੋਣੇ ਆ, ਇਹਨਾਂ ਦਾ ਕੰਮ ਕੀ ਆ ਉਹ ਨਹੀਂ ਪਤਾ ਨਾ ਚਿੱਠੀ 'ਚ ਸਪਸ਼ਟ ਆ।
ਪਰ ਮੈਂ ਪਰ ਮੈਨੂੰ ਇੱਕ ਸੁਣਨ ਦੇ ਵਿੱਚ ਇਹ ਆਇਆ, ਕਹਿੰਦੇ ਕਿ ਚਲੋ ਸਾਡੇ ਵੀ ਸੂਤਰ ਨੇ, ਹੈ ਨਾ ਦੀਪਕ ਜੀ, ਸਾਡੇ ਤੁਹਾਡੇ, ਪਰ ਕਹਿੰਦੇ ਇਹ ਤਾਂ ਦਬਕੇ ਵੀ ਮਾਰਨ ਲੱਗ ਗਏ ਕਿ ਸਾਡੇ ਤੋਂ ਬਿਨਾਂ ਪੁੱਛੇ ਇੱਕ ਰੁਪਈਆ ਨਹੀਂ ਖਰਚਣਾ ਸਕੂਲਾਂ 'ਚ।
ਚੇਤਨ ਜੀ, ਮੈਂ ਤੁਹਾਨੂੰ ਉਹੀ ਸ਼ੁਰੂ ਦੇ ਵਿੱਚ ਮੈਂ ਜਿਸਲੇ ਕਿਹਾ ਨਾ, ਉਹ ਮੈਨੂੰ ਨਾ ਇਸ ਇਸ ਮੇਰੀ ਖਬਰ ਪ੍ਰਕਾਸ਼ਿਤ ਪੰਜਾਬੀ ਜਾਗਰਣ 'ਚ ਪ੍ਰਕਾਸ਼ਿਤ ਹੋਣ ਤੋਂ ਬਾਅਦ ਮੈਨੂੰ ਬਹੁਤ ਸਾਰੇ ਐਸੀਆਂ ਲਿਸਟਾਂ ਆ ਗਈਆਂ। ਤੁਸੀਂ ਇਹ ਦੇਖੋ, mla ਔਰ ਹੋਰ ਲੀਡਰਾਂ ਨੇ ਲਿਸਟਾਂ ਜਾਰੀ ਕੀਤੀਆਂ ਵੀ ਇਹਨਾਂ ਨੂੰ ਬੁਲਾ ਦਿਓ। ਕਈ ਤਾਂ ਐਸੇ ਵੀ ਬੰਦੇ ਹੈਗੇ ਕਈ ਵੀ ਆਹ ਆਹ ਚੁਣਨੇ ਆ ਵੀ ਉਹ ਰੱਖੇ ਗਏ ਆ।
ਸੈਂਕਸ਼ਨ ਲੈਟਰ, ਅੱਛਾ ਮੋਹਰ ਲੱਗੀ ਹੋ ਕਿ ਉੱਦਾਂ ਲੈਟਰ ਜਾਰੀ ਕੀਤੀ ਹੈ
ਮੈਂ ਹਜੇ ਅਸੀਂ ਜਨਤਕ ਨਹੀਂ ਕਰਦੇ, ਸ਼ਾਇਦ ਸਾਡਾ ਇਸੇ ਦਾ ਦੂਜਾ ਪਾਰਟ ਅਸੀਂ ਜਲਦੀ ਕਰ ਦਈਏ।
ਜੀ?
ਤੁਸੀਂ ਇੱਕ ਦੇਖੋ ਵੀ ਇੱਕ ਬੰਦਾ ਅੰਗੂਠਾ ਲਾਉਂਦਾ, ਇੱਕ ਬੰਦਾ ਐ ਮਸੀ ਮਸੀ ਕਰਕੇ ਪੰਜਾਬੀ ਦੇ ਅੱਖਰਾਂ ਨਾਲ ਦਸਤਖਤ ਕਰਦਾ, he has also been taken as the member, ਉਹਨੂੰ ਵੀ ਮੈਂਬਰ ਲਿਆ ਗਿਆ।
ਉਹਨਾਂ ਨੂੰ ਕਿੰਨੇ ਕੁ school ਦਿੱਤੇ ਹੋ?
ਉਹ school ਤਾਂ ਚਲੋ ਹੁਣ ਉਹਨਾਂ ਦੀ ਨਹੀਂ ਆਈ ਲਿਸਟ ਮੇਰੇ ਕੋਲ, ਉਸ ਹਲਕੇ ਦੀ ਨਹੀਂ ਆਈ ਆ ਲਿਸਟ ਮੇਰੇ ਕੋਲ ਹਜੇ sham cahurasi ਦੀ ਆਈ ਆ।
ਅੱਛਾ, ਹੋਰ ਹਲਕੇ ਦੀ ਗੱਲ। ਮੈਂ ਤਾਂ ਹੀ ਇਹ ਸਵਾਲ ਕੀਤਾ ਸੀ, ਜਿਹੜਾ ਬੰਦਾ ਕੋਈ ਠੇਕੇਦਾਰੀ ਕਰਦਾ, ਕੋਈ ਬਿਜਲੀ ਦਾ ਕੰਮ ਕਰਦਾ, ਕੀਤਾ ਤਾਂ ਕੋਈ ਵੀ ਨਹੀਂ ਮਾੜਾ ਹੈ ਨਾ ਜੀ। ਜੇ ਹੁਣ ਮੈਂ ਆਪਣੀ ਐਗਜ਼ਾਮਪਲ ਦੇ ਦਿੰਦਾ ਜੀ, ਬਤੌਰ ਪੱਤਰਕਾਰ ਮੈਨੂੰ ਕਹਿ ਦੇਣ ਕਿ ਭਾਈ ਤੈਨੂੰ ਵੀਹ school ਦਿੱਤੇ, ਮੈਂ ਕਹਿੰਦਾ ਜੀ ਮੈਂ ਜਾਣਕਾਰੀ ਰੱਖਦਾ ਵੀ ਹੋਵਾਂਗਾ, ਪਰ ਜਿਹੜੀ ਡੂੰਘਾਈ ਦੇ ਨਾਲ ਜਾਣਕਾਰੀ ਹੈ ਦੀਪਕ ਜੀ, ਉਹ ਤਾਂ ਉਹੀ ਬੰਦਾ ਦੱਸ ਸਕਦਾ ਜਿਹੜਾ ਸਿੱਖਿਆ ਵਿਭਾਗ ਦੇ ਵਿੱਚੋਂ ਜਿਹੜਾ ਸੇਵਾ ਮੁਕਤ ਹੋਵੇ ਜਾਂ ਜਿਹੜਾ ਜਾਣਕਾਰੀ ਪੂਰੀ ਰੱਖਦਾ ਹੋਵੇ।
ਚੇਤਨ ਜੀ ਨਾ ਚੇਤਨ ਜੀ, ਸਭ ਤੋਂ ਅਹਿਮ ਗੱਲ ਆ ਵੀ ਇਹਨਾਂ ਚਿੱਠੀਆਂ ਦੇ ਵਿੱਚ ਦੱਸਿਆ ਹੀ ਕੱਖ ਨਹੀਂ ਆ ਵੀ ਇਹ ਕਮੇਟੀਆਂ ਨੇ ਕਰਨਾ ਕੀ ਆ, ਉਹ ਤਾਂ ਬਾਅਦ ਚ ਇਨਸਟਰਕਸ਼ਨਸ ਆਉਗੀਆਂ।
ਕਰਨਾ ਕੀ ਹੈ,
ਜਿਹੜੀ ਤੁਸੀਂ ਪਹਿਲੀ ਗੱਲ ਕੀਤੀ ਆ ਦਬਕੇ ਮਾਰਨੀ ਆ, ਉਹ ਮੈਨੂੰ ਇਹ ਵੀ ਪਤਾ ਲੱਗਾ ਵੀ ਕੁਝ ਹਲਕਿਆਂ ਦੇ ਵਿੱਚ ਜਿਹਨਾਂ ਨੇ ਇਹ ਗੱਫੇ ਲਏ ਆ, ਉਹਨੇ ਉਸ school ਨਾਲ ਸੰਬੰਧਿਤ WhatsApp group ਬਣਾਤੇ ਆ ਔਰ ਉਹਦੇ 'ਚ ਮੈਸੇਜ ਪਾਤੇ ਆ, ਖਬਰਦਾਰ ਜੇ ਮੇਰੇ ਪੁੱਛੇ ਬਗੈਰ ਇਹ ਕਿੱਟ ਵੀ ਲਾਈ ਤਾਂ।
ਮਤਲਬ ਕਿ ਇਹ ਤਾਂ ਫਿਰ ਮੈਂ ਕਹਿੰਦਾ ਡੀਓ ਤੋਂ ਵੀ ਉੱਪਰ ਹੋ ਗਏ ਜੀ, ਇਹ ਹਰਜੋਤ ਬੈਂਸ ਤੋਂ ਮੰਤਰੀ ਤੋਂ ਵੀ ਉੱਪਰ ਹੋ ਗਏ ਫਿਰ ਮੈਂ ਤਾਂ ਕਹਿੰਦਾ ਜੀ ਇਹ ਦਬਕੇ ਮਾਰਦੇ ਆ ਜੀ।
ਉਹ ਚੇਤਨ ਜੀ, ਅੱਗੇ ਲੈ ਉਹ ਕਹਾਵਤ ਹੁੰਦੇ ਆ, let's see which way the wind blows, ਦੇਖਦੇ ਆ ਕਿੱਧਰ ਨੂੰ ਹਵਾ ਚੱਲਦੀ ਆ। ਇਹ ਤਾਂ ਇਹ ਜਿਹੜੇ ਸਾਡੇ ਪਾਰਟ ਆ ਇਹ ਬੈਠੇ ਆ, ਇਹ ਨਹੀਂ ਸਾਨੂੰ ਇੱਥੇ ਬੈਠਿਆਂ ਨੂੰ ਦੂਜਾ ਮੌਕਾ ਦੇਣਾ ਹਜੇ।
ਚਲੋ ਅਸੀਂ ਵੀ ਇੱਕ ਅਪੀਲ ਕਰਦੇ ਹਾਂ, ਜੋ ਕੋਈ ਦਬਕੇ ਦੁਬਕੇ ਮਾਰਦਾ ਭਾਈ ਸਕਰੀਨਸ਼ਾਟ ਸਾਨੂੰ ਵੀ ਭੇਜ ਦਿਓ ਚੈਟ ਤੇ, ਅਸਲ ਸੱਚਾਈ ਜਿਹੜੀ ਹੋਰ ਦਿਖਾ ਸਕੀਏ ਅਸੀਂ ਫਿਰ।
ਚੇਤਨ ਜੀ, ਹੁਣ ਤੁਸੀਂ ਮੈਨੂੰ ਇੱਕ ਦੱਸੋ ਵੀ ਇਹ ਕਿਹੜੀ ਹਮੀਰੇ ਦੀ ਗੱਠੀ ਆ ਜਿਹੜੀ ਐਡੀ ਜ਼ੋਰ ਨਾਲ ਵੱਟ ਦਿੱਤੇ, ਇਹਦੇ ਚ ਕਿਹੜਾ ਦੂਸਰਾ?
ਪਰ ਮੈਂ ਤਾਂ ਕਹੂੰਗਾ ਕਿ ਤੁਸੀਂ ਕਹਿੰਦੇ ਕਿ ਐਗਜ਼ਾਮਪਲ ਬੋਲਣੀ ਨਹੀਂ, ਮੈਂ ਤਾਂ ਸਿੱਧੇ ਤੌਰ ਤੇ ਫਿਰ ਬੋਲਣਾ ਚਾਹਾਂਗਾ ਜੀ, ਅੰਨਾ ਵੰਡੇ ਰਿਓੜੀਆਂ ਮੁੜ ਮੁੜ ਆਪਣਿਆਂ ਨੂੰ, ਮਤਲਬ ਕਿ ਜਿਹਨਾਂ ਦੇ ਪੱਲੇ ਕੁਛ ਨਹੀਂ ਉਹਨਾਂ ਨੂੰ ਇੰਨੇ ਇੰਨੇ school ਦੇ ਦਿੱਤੇ ਜੀ।
ਨਹੀਂ, ਮੈਂ ਵੰਡ ਦਿੱਤੀ ਹੈ, ਮੈਂ ਤਾਂ ਉਹ ਪਹਿਲਾ ਸ਼ਬਦ ਨੇ, ਮੈਂ ਪਹਿਲਾ ਸ਼ਬਦ ਹੀ ਆ। ਵੈਸੇ ਤਾਂ ਸਾਰਥਕ ਹੈ, ਪੰਜਾਬੀ ਦੀ ਕਹਾਵਤ ਹੈ, ਅਸੀਂ ਤਾਂ ਲੋਕੋਕਤੀ ਆ ਇਹ, ਉਹ ਮੁਹਾਵਰਾ ਆ, ਅਸੀਂ ਪੜ੍ਹਦੇ ਆ ਠੀਕ ਹੈ ਜੀ, ਕਿਤਾਬਾਂ ਛਪਿਆ ਹੈ ਤਾਂ ਇਹੀ ਆ, ਪਹਿਲਾਂ ਵੰਡੇ ਰੋੜੀਆਂ ਮੁੜ ਆਪਣਿਆਂ ਨੂੰ ਦੇਵੇ। ਮੈਨੂੰ ਇੱਕ ਨਹੀਂ ਸਮਝ ਆਈ ਇਹਦੇ ਵਿੱਚ, ਹਜੇ ਤਾਂ ਚੇਤਨ ਜੀ ਸਰਕਾਰ ਨੇ ਗਾਹਾਂ ਇਹਨਾਂ ਨੂੰ ਕੰਮ ਸੌਂਪਣਾ। ਦੇਖੋ ਸਰਕਾਰ ਦੇ, ਮੈਂ ਜੇ ਸਿੱਖਿਆ ਵਿਭਾਗ ਦੀ ਗੱਲ ਕਰਾਂ, ਮੈਂ ਸਿੱਖਿਆ ਵਿਭਾਗ ਨੂੰ ਪ੍ਰੇਜ਼ ਕਰਦਾ ਵੀ ਉਹਨਾਂ ਨੇ ਜਿਹੜੀਆਂ ਇੰਸਟਰਕਸ਼ਨ ਦਿੱਤੀਆਂ, ਉਹਨਾਂ ਨੇ ਇੰਸਟਰਕਸ਼ਨਸ ਇਸ ਹਿਸਾਬ ਨਾਲ ਦਿੱਤੀਆਂ ਵੀ ਸਮਾਜ ਦੇ ਸਾਰੇ ਵਰਗ ਜਿਹੜੇ ਆ ਉਹ ਸਾਰੇ ਕਵਰ ਹੋ ਜਾਣ।
ਆਪਾਂ ਮਨਸ਼ਾ, ਉਹਨਾਂ ਦੀ ਮਨਸ਼ਾ ਵਧੀਆ ਹੋ ਸਕਦੀ ਹੈ, ਬਿਲਕੁਲ ਕਿ ਸੁਧਾਰ ਹੋ ਸਕੇ,
ਦੇਖੋ ਉਹਨਾਂ ਨੇ ਚਿੱਠੀ ਦੇ ਵਿੱਚ ਇੱਕ ਇੰਸਟਰਕਸ਼ਨਸ ਦਿੱਤੀ ਹੈਗੀ ਆ ਭਈ ਦੇਖੋ, ਇੱਕ ਉਹਨਾਂ ਨੇ ਕਿਹਾ ਪ੍ਰਤੀਨਿਧੀ ਜਾਂ ਉਹਦਾ ਦੂਸਰਾ, ਤਾਂ ਕਿ ਜਿਹੜਾ ਹਲਕੇ ਦਾ mla ਆ ਉਹਨੂੰ ਪਤਾ ਰਵੇ ਵੀ ਕੀ ਹੋ ਰਿਹਾ ਮੇਰੇ school ਦੇ ਵਿੱਚ, ਤਾਂ ਕਿ ਉਹਦਾ ਇਨਫੋਰਮਰ ਰਵੇ।
ਨਾਮਜ਼ਦ
ਠੀਕ ਹੈ ਜੀ। ਇੱਕ ਮੈਂਬਰ ਸਿੱਖਿਆ ਕਰਮਚਾਰੀ ਜਾਂ ਕਹਿੰਦਾ ਕੋਲ ਤਰਜੀਹੀ ਤੌਰ ਤੇ ਗ੍ਰੈਜੂਏਸ਼ਨ ਦੀ ਘੱਟੋ ਘੱਟ ਡਿਗਰੀ ਹੋਵੇ। ਠੀਕ ਹੈ ਜੀ, ਘੱਟੋ ਘੱਟ ਬਾਰ੍ਹਵੀਂ ਜ਼ਰੂਰ ਪਾਸ ਹੋਵੇ ਤੇ ਸਿੱਖਿਆ ਦੇ ਖੇਤਰ 'ਚ ਦਿਲਚਸਪੀ ਰੱਖਦਾ ਹੋਵੇ। ਇਹ ਮੈਂਬਰ ਹੈ। ਇੱਕ ਸਮਾਜ ਸੇਵਕ ਹੋਵੇ, ਜਿਹੜਾ ਸਮਾਜ ਸੇਵਾ ਦਾ ਕੰਮ ਕਰਦਾ ਹੋਵੇ, ਉਹ ਸੱਦਾ ਪੱਤਰ ਮੈਂਬਰ ਹੋਵੇ। ਠੀਕ ਹੈ ਜੀ। ਇੱਕ ਐਸੇ ਵੱਲੋਂ ਪਾਸ ਕੀਤੇ ਮਤੇ ਮਤੇ ਰਾਹੀਂ ਇੱਕ ਅਜਿਹੇ ਵਿਅਕਤੀ ਨੂੰ ਵਿਸ਼ੇਸ਼ ਸੱਦਾ ਮੈਂਬਰ ਵਜੋਂ ਨਿਯੁਕਤ ਕੀਤਾ ਜਾ ਸਕਦਾ ਜਿਹਦਾ ਪਿਛੋਕੜ ਸਿੱਖਿਆ, ਸਿਹਤ, ਖੇਡਾਂ ਜਾਂ ਉਦਯੋਗ ਵਿੱਚ ਹੋਵੇ। ਦੇਖੋ ਹੁਣ ਬਿਲਕੁਲ ਅਸੀਂ ਉਦਯੋਗ ਦੀ ਜੇ ਗੱਲ ਕਰੀਏ ਤਾਂ ਉਹਨੂੰ ਉਦਯੋਗ ਵਾਲੇ ਨੂੰ ਕੁਝ ਪਤਾ ਹੋਊਗਾ।
ਸੰਬੰਧਿਤ ਹੋਵੇ ਜਿਹਨਾਂ,
ਠੀਕ ਹੈ ਜੀ। ਜੇ ਆਪਾਂ ਬਿਜਲੀ ਵਾਲਾ ਮੰਨ ਲੈਂਦੇ, ਉਹਨੂੰ ਲਘੂ ਉਦਯੋਗ 'ਚ ਮੰਨ ਲੈਂਦੇ ਹਾਂ ਵੀ ਉਹ ਉਦਯੋਗ ਵਾਲਾ ਹੋਊਗਾ, ਪਰ ਉਹ ਜੋਬ ਪ੍ਰੋਵਾਈਡ ਕਰਾਉਣ ਲਈ ਜਾਂ ਜਿਹੜੇ ਅੱਗੇ ਉਹਦੇ ਹਾਲਾਤ ਹੈਗੇ ਆ ਉਹਨਾਂ ਨੂੰ ਥੋੜ੍ਹਾ ਜਾ ਸਕਦਾ। ਉਦਯੋਗ ਤਾਂ ਸਮਝ ਹੀ ਸਕਦੇ ਆ, ਜੇ ਤਾਂ ਕਿਸੇ ਮਿੱਲ ਚੋਂ ਲੈ ਲੈਂਦੇ ਤਾਂ ਕਿ ਉਹ ਸਟੂਡੈਂਟਸ ਨੂੰ, ਬਾਰ੍ਹਵੀਂ ਪਾਸ ਕਰਨ ਵਾਲਿਆਂ ਨੂੰ ਕੈਰੀਅਰ ਗਾਈਡੈਂਸ ਦੇ ਸਕਣ,
ਬਿਲਕੁਲ ਗਾਈਡੈਂਸ, ਬਿਲਕੁਲ ਕਾਉਂਸਲਿੰਗ ਕਰ ਸਕਦਾ ਉਹਨਾਂ ਦੀ ਵਧੀਆ ਤਰੀਕੇ ਦੇ ਨਾਲ ਉਹ।
ਹਾਂ ਕਾਉਂਸਲਿੰਗ ਕਰ ਸਕਣ।
ਬਿਲਕੁਲ ਦੀਪਕ ਜੀ, ਮੈਂ ਤਾਂ ਇਹ ਕਹਾਂਗਾ ਕਿ ਜਿਵੇਂ ਕਿ ਤੁਸੀਂ ਦੱਸਿਆ ਕਿ ਸਿੱਖਿਆ ਮਹਿਕਮੇ ਨੇ ਹੋ ਸਕਦਾ ਉਹਨਾਂ ਦੀ ਮਨਸ਼ਾ ਵਧੀਆ ਹੋਵੇ, ਪਰੰਤੂ ਜਿਹੜੇ ਨੀਚੇ ਵਾਲੇ ਸਾਡੇ ਚੁਣੇ ਹੋਏ ਨੁਮਾਇੰਦੇ ਆ ਉਹਨਾਂ ਨੇ ਫਿਰ ਇਸ ਮੁਹਿੰਮ ਦਾ ਬੇੜਾ ਗਰਕ ਕਰਤਾ ਜੀ। ਪੰਜਾਬੀ ਦੇ ਵਿੱਚ ਆਖ ਲਈਏ ਤਾਂ ਸਿਰਫ ਆਪਣੇ ਜਿਹੜੇ ਉਹ ਨਜ਼ਦੀਕੀਆਂ ਨੂੰ ਖੁਸ਼ ਕਰਨ ਦੇ ਲਈ ਇੱਕ
ਭੀੜ ਨਜ਼ਦੀਕੀਆਂ ਨੂੰ ਖੁਸ਼ ਕਰਨ ਲਈ ਇਸ ਜਿਹੜੀ ਸਰਕਾਰ ਦੀ ਨੀਤੀ ਹੈ ਜਾਂ ਉਹਨਾਂ ਦੀਆਂ ਜਿਹੜੀਆਂ ਇੰਸਟਰਕਸ਼ਨਸ ਹੈ, ਉਹਨਾਂ ਦੀ ਇਹਨਾਂ ਨੇ ਘੋਟ ਕੇ ਚਟਣੀ ਬਣਾਤੀ ਆ, ਸਿਆਸੀਕਰਨ ਉਹਦਾ ਕਰ ਦਿੱਤਾ ਗਿਆ ਹੈਗਾ ਆ ਜੀ।
ਸਿਆਸੀਕਰਨ ਪੂਰੀ ਤਰ੍ਹਾਂ ਕਰਤਾ।
ਜਦ ਕਿ ਇਹਨਾਂ ਨੂੰ ਤਾਂ ਚਾਹੀਦਾ ਸੀ ਵੀ ਹੱਲਾਸ਼ੇਰੀ ਦੇ ਕੇ ਪਿੰਡਾਂ ਚੋਂ ਬਣਾਉਂਦੇ ਜਾਂ ਸਮਾਜ ਦੇ ਵਿੱਚੋਂ ਲੈਂਦੇ।
ਵੈਸੇ ਸਹੀ ਸੇਧ ਵੀ ਉਹੀ ਸੀਗੀ, ਪੰਚਾਇਤ, school ਮੈਂਬਰ ਪਲੱਸ ਮਾਪੇ।
ਸਹੀ ਸੇਧ ਵੀ ਉਹ ਮਾਪੇ ਉਹੀ ਸੇਧ ਸੀ।
ਨਾ ਸਾਡਾ ਉੱਥੇ ਨਿਆਣਾ ਪੜ੍ਹਦਾ ਕੋਈ ਕਿਸੇ school ਦੇ ਵਿੱਚ, ਨਾ ਕੁਛ, ਤਾਂ ਉਹਨਾਂ ਨੂੰ ਚੱਕ ਕੇ ਤੁਸੀਂ ਮੈਂਬਰ ਲਾਤਾ।
ਚੁਣਾ ਪੜ ਸਾਡੇ ਸ਼ਹਿਰ ਦਾ ਵੀ ਯਾਰ ਹੁਣ ਇੱਕ ਅੱਠ ਕਿਲੋਮੀਟਰ ਦੂਰ, ਮੈਂ ਨਾਂ ਨਹੀਂ ਲੈਂਦਾ, ਉਹਨੂੰ ਮੈਂਬਰ ਬਣਾਤਾ, ਇੱਕ ਨੂੰ ਗਿਆਰਾਂ ਕਿਲੋਮੀਟਰ ਤੁਸੀਂ ਦੂਰ ਬਣਾਤਾ। ਉਹ ਸਿਰਫ ਉਹਦੀ ਪਹਿਚਾਣ ਪੋਲੀਟੀਕਲ ਆ।
ਪੋਲੀਟੀਕਲ, ਭਾਵੇਂ ਪਿੰਡ 'ਚ ਕਦੀ ਵੜਿਆ ਨਾ ਹੋਵੇ ਉਹ।
ਪਿੰਡ 'ਚ ਉਹ ਕਦੀ ਵੜਿਆ ਨਾ ਹੋਵੇ, ਵੋਟਾਂ ਲੈਣੇ ਹੀ ਜਾਂ ਆਪਣੇ ਆਕਾ ਦੇ ਨਾਲ ਘੁੰਮਦਾ ਗਿਆ ਹੋਊਗਾ। ਉਹ ਉਹਦਾ ਉਹਨੂੰ ਉਹਦੇ ਬਾਰੇ school 'ਚ ਕੀ ਸਮੱਸਿਆ ਵਾ।
ਪਰ ਮਾੜੀ ਮੋਟੀ ਸ਼ਰਮ ਤਾਂ ਮੈਂ ਤਾਂ ਬੇਨਤੀ ਕਰਾਂਗਾ ਨੁਮਾਇੰਦਿਆਂ ਨੂੰ, ਚਾਹੇ mla ਨੇ, ਐਮਪੀ ਨੇ, ਮੰਤਰੀ ਨੇ, ਮਾੜੀ ਮੋਟੀ ਭਾਈ ਸ਼ਰਮ ਕਰ ਲਓ। ਫਿਰ ਕਹਿੰਦੇ ਤੱਤਾ ਬੋਲਦੇ ਨੇ ਚੇਤਨ ਤੇ ਦੀਪਕ, ਮਾੜੀ ਮੋਟੀ ਖਿਆਲ ਕਰ ਲਓ, ਕੋਈ ਬੱਚਿਆਂ ਦੇ ਭਵਿੱਖ ਦਾ ਹੀ ਕੁਛ ਨਾ ਕੁਛ ਦੇਖ ਲਓ, ਬਹੁਤੀ ਨਹੀਂ ਤਾਂ ਕੋਈ ਸਿੱਖਿਆ ਕ੍ਰਾਂਤੀ ਤਾਂ ਤੁਸੀਂ ਹੁਣ ਕੀ ਲਿਆਣੀ ਸੀ ਕ੍ਰਾਂਤੀ, ਇਹ ਗਲਤ ਰੂਟ ਤੇ ਵੜ ਗਈ ਜੀ।
ਰੂਟ ਗਲਤ ਹੋਵੇ ਤਾਂ ਉਹ ਮੋੜਿਆ ਜਾ ਸਕਦਾ ਚੇਤਨ ਜੀ। ਜਦੋਂ ਉਸ ਰੂਟ ਦੇ ਉੱਤੇ ਪੰਦਰਾਂ ਰੂਟ ਤੁਸੀਂ ਨਵੇਂ ਵਿਛਾ ਦੋਗੇ ਤਾਂ ਆਮ ਲੋਕਾਂ ਨੇ ਉੱਥੇ ਜਾ ਕੇ ਡਾਈਵਰਟ ਹੋਣਾ ਵੀ ਅਸੀਂ ਇਹ ਪੰਦਰਾਂ ਚੋਂ ਕਿਹੜੇ 'ਚ ਜਾਣਾ ਹੈਗਾ।
ਕਿੱਧਰ ਨੂੰ ਜਾਈਏ, ਬਿਲਕੁਲ ਗੁੰਮਰਾਹ ਹੋਣਗੇ ਲੋਕ ਵੀ।
ਇਹ ਰੂਟ ਜਿਹੜੇ ਹੈ, ਸਰਕਾਰ ਦੀ ਨੀਤੀ ਮਾੜੀ ਨਹੀਂ ਹੁੰਦੀ, ਉਸ ਨੀਤੀ ਨੂੰ ਵਰਤਣ ਵਾਲੇ, ਆਪਣੇ ਨਿੱਜੀ ਲਾਭਾਂ ਨੂੰ ਲਾਗੂ ਕਰਨ ਵਾਲੇ ਜਿਹੜੇ ਹੁੰਦੇ ਆ ਉਹ ਦੂਸਰੇ ਦੇ।
ਵਰਤਣ ਵਾਲੇ, ਲਾਗੂ ਕਰਵਾਉਣ ਵਾਲੇ।
ਮੈਂ ਇਸ ਸੰਬੰਧੀ ਡਿਪਟੀ ਕਮਿਸ਼ਨਰ ਕੋਮਲ ਮਿੱਤਲ ਜੀ ਨਾਲ ਵੀ ਗੱਲ ਕੀਤੀ ਸੀ, ਉਹਨਾਂ ਨੇ ਵੀ ਥੋੜ੍ਹੇ ਹੈਰਾਨੀ ਜੇ, ਪਰ ਉਹਨਾਂ ਨੇ ਇੱਕ ਗੱਲ ਕਹੀ ਆ ਵੀ ਬਹੁਤ ਬਹੁਤ ਕਮੇਟੀਆਂ 'ਚ ਮੈਂਬਰ ਹੋ ਸਕਦਾ, ਪਰ ਇਸ ਤਰ੍ਹਾਂ ਹੋਊਗਾ, ਉਹ ਕਹਿੰਦੇ ਇਹ ਨਹੀਂ ਹੈਗਾ।
ਜੀ, ਉਹਨਾਂ ਨੇ ਵੀ ਕਹਿੰਦੇ ਬੜੇ ਉਹ ਇੱਕ ਹੈਰਾਨਗੀ ਪ੍ਰਗਟ ਕੀਤੀ ਸੀ ਉਹਨਾਂ ਨੇ।
ਜਿੱਦਾਂ ਹੁਣ ਚੇਤਨ ਜੀ ਆਪਾਂ ਕਹੀਏ ਵੀ ਤੁਸੀਂ ਇੱਕ school ਆਹ ਘੰਟਾ ਘਰ ਆ, ਠੀਕ ਹੈ ਜੀ, ਇੱਕ school ਉਹ ਉੱਥੇ ਹੈਗਾ ਦੂਸਰੇ ਦੇ ਕਮੇਟੀ ਬਾਜ਼ਾਰ ਦੇ ਨਜ਼ਦੀਕ ਮੇਰਾ ਖਿਆਲ ਹੈਗਾ ਪ੍ਰਾਇਮਰੀ school ਨਵੀਂ ਨਈ ਆਬਾਦੀ ਹੈਗਾ, ਇਹ ਦੋ ਸਕੂਲਾਂ 'ਚ ਹੋਊਗਾ ਜੋ ਅੱਧਾ ਘੰਟਾ ਇੱਥੇ ਆਪਣਾ ਗਾਈਡੈਂਸ ਦੇ ਕੇ ਉੱਥੇ ਚੱਲ ਜਾਊਗਾ, ਇਹਦੇ ਨੇੜੇ ਨੇੜੇ ਤਾਂ ਮੈਂ ਸਮਝ ਜਾਊਂਗਾ।
ਨਈ ਵਾਦੀ ਜੀ, ਬਿਲਕੁਲ ਜੀ।
ਜੇ ਸਤਾਈ school ਅਠਾਈ school ਦੇਖੋ ਜੀ ਕਿਸ ਤਰ੍ਹਾਂ ਪੋਸੀਬਲ, it's very impossible.
ਪੱਚੀ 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 ਅਠਾਈ ਅਠਾਈ ਸਕੂਲਾਂ ਦੇ ਵਿੱਚ ਮਤਲਬ ਕਿ ਕਿੱਦਾਂ ਪੋਸੀਬਲ ਹੋਊਗਾ ਜੀ ਇਹ?
ਇਹਦੇ ਲਈ ਪਤਾ ਇਹ ਹਲਕਾ ਸ਼ਾਮਚੁਰਾਸੀ ਦੀ ਲਿਸਟ ਹੈ।
ਇਹ ਹਲਕਾ ਸ਼ਾਮ ਚੁਰਾਸੀ ਦੀ ਲਿਸਟ ਹੈ ਆਪਣੇ ਕੋਲ ਜੀ। ਤਾਂ ਸਾ- ਸਾਡੇ ਉੱਥੋਂ ਇੱਕ ਅਪੀਲ ਕਰਨਾ ਚਾਹਾਂਗੇ ਦੀਪਕ ਜੀ, ਸਾਡੇ ਬਹੁਤ ਮਾਣਯੋਗ ਉੱਥੋਂ ਵਿਧਾਇਕ ਨੇ, ਮੰਤਰੀ ਸਾਹਿਬ ਵੀ ਨੇ, dr ravjot ਜੀ, ਪੜ੍ਹੇ ਲਿਖੇ ਖਿੱਤੇ ਦੇ ਨਾਲ ਸੰਬੰਧਿਤ ਨੇ, ਦੇਖੋ ਡਾਕਟਰ ਨੇ, ਤਾਂ ਮੈਂ ਲੱਗਦਾ ਕਿ ਉਹਨਾਂ ਤੋਂ ਭਲੀ ਭਾਂਤ ਹੋਰ ਕੋਈ ਨਹੀਂ ਇਹਨਾਂ ਸਮੱਸਿਆਵਾਂ ਨੂੰ ਜਾਣ ਸਕਦਾ ਜੀ, ਕਿਉਂਕਿ ਜਿਹੜਾ ਬੰਦਾ ਵੈਲ ਐਜੂਕੇਟਡ ਹੁੰਦਾ ਹੈ, ਡਾਕਟਰ ਰਾਜਕੁਮਾਰ ਨੇ, ਡਾਕਟਰ ਇਸ਼ਾਕ ਨੇ, dr ravjot ਨੇ, ਇਹ ਭਲੀ ਭਾਂਤ ਇਹਨਾਂ ਸਮੱਸਿਆਵਾਂ ਤੋਂ ਜਾਣੂ ਹੋ ਸਕਦੇ ਨੇ।
ਤੇ ਆਉਣ ਚੇਤਨ ਜੀ ਹੁਣ ਜੇ ਲਿਸਟਾਂ ਹੀ ਲੀਡਰਸ ਵੱਲੋਂ ਜਾਰੀ ਕੀਤੀਆਂ ਹੋਵੇ ਫਿਰ ਤੇ ਮੇਰੇ ਬੰਦੇ ਲੈ ਲਓ,
ਪਰ ਇਸ ਤਰ੍ਹਾਂ ਦੇ ਮੈਂ ਤਾਂ ਮੈਂ ਤਾਂ ਹੀ ਮੈਂ ਤਾਂ ਹੀ ਕਿਹਾ ਜੀ ਕਿ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਨੁਮਾ- ਨੁਮਾਇੰਦੇ ਇਸ ਤਰ੍ਹਾਂ ਦੇ ਕੰਮ ਕਰਨਗੇ, ਫਿਰ ਕੀ ਕਰੀਏ, ਸ਼ਬਦ ਹੈ ਨਹੀਂ ਸਾਡੇ ਕੋਲ ਕੋਈ।
ਜੇ ਲਿਸਟਾਂ ਹੀ ਲਿਸਟਾਂ ਹੀ ਇਹਨਾਂ ਵੱਲੋਂ ਜਾਰੀ ਹੋਵੇ ਤੇ ਫਿਰ ਆਮ ਲੋਕਾਂ ਦਾ ਕੀ ਹੋਊਗਾ?
ਜ਼ਰੂਰ ਫਿਰ ਇਹਨਾਂ ਨੂੰ ਆਪਣੇ ਆਪ ਤੇ ਅਮਲ ਕਰਨਾ ਚਾਹੀਦਾ। ਮੇਰੇ ਕਹਿਣ ਦਾ ਮਤਲਬ ਇਹੀ ਸੀਗਾ ਕਿ ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਨਾ
ਅਮਲ ਕਰਨਾ ਚਾਹੀਦਾ। ਇਹ ਅਸੀਂ ਆਪਣੇ ਇਸ hoshiarpurnews ਦੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਵੀ ਕਰਦੇ ਹਾਂ ਕਿ ਇਹਨੂੰ ਰੀਕਨਸੀਡਰ ਕਰ ਲਓ ਤੇ ਇਹਨੂੰ ਦੁਬਾਰਾ ਇਹਦੇ ਤੇ ਵਿਚਾਰ ਕਰ ਲਓ ਤੇ ਕੁਛ ਆਲੇ ਦੁਆਲੇ ਹੋਣ।
ਦਰੁਸਤ ਜ਼ਰੂਰ ਇਹਨਾਂ ਨੂੰ ਕੀਤਾ ਜਾਵੇ, ਹੈ ਨਾ। ਇਹ ਨਹੀਂ ਕਿ ਆਪਣੇ ਕਰੀਬੀਆਂ ਨੂੰ ਖੁਸ਼ ਕਰਨ ਦੇ ਲਈ ਸਿੱਖਿਆ ਸਿੱਖਿਆ ਦਾ ਜਾਂ ਬੱਚਿਆਂ ਦਾ ਭੱਠਾ ਬਿਠਾ ਦਿਓ ਜੀ।
ਬਿਲਕੁਲ
ਕਿਉਂਕਿ ਜਦੋਂ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਇੱਕ ਬੰਦੇ ਨੂੰ ਵੀਹ ਵੀਹ ਪੱਚੀ ਪੱਚੀ school ਦੇ ਦੇਣਗੇ ਤਾਂ ਉੱਤੇ ਗੁੱਟਬੰਦੀ ਵੀ ਜ਼ਰੂਰ ਸੁਭਾਵਿਕ ਆ ਪੈਦਾ ਹੋਵੇਗੀ ਜੀ।
ਦੇਖੋ, ਫੁੱਟ ਤਾਂ ਹੁਣੇ ਸ਼ੁਰੂ ਹੋ ਗਈ ਆ ਪੰਚਾਇਤ।
ਟੀਚਰਾਂ ਦੀ ਅਲੱਗ ਤੋਂ ਹੋਵੇਗੀ, ਮਾਪਿਆਂ ਦੀ ਅਲੱਗ ਤੋਂ ਹੋਵੇਗੀ।
ਚੇਤਨ ਜੀ, ਇਹ ਇਹ ਚੀਜ਼ ਜਿਹੜੀ ਹੈ ਮੇਰੇ ਮੈਨੂੰ ਪਤਾ ਨਹੀਂ ਸੀ ਲੱਗਣੀ ਇਹ, ਜਾਂ ਇਹਦੇ ਤੇ ਮੈਨੂੰ ਖੋਜ ਨਹੀਂ ਸੀ ਹੋਣੀ। ਮੇਰੇ ਆਪਣੇ ਮਾਂ ਚੱਬੇਵਾਲ ਹਲਕੇ ਦੇ ਕੁਛ ਮਾਲਪੁਰ ਹਲਕੇ ਦੇ ਪਿੰਡਾਂ ਦੇ ਸਰਪੰਚ ਪੈਂਚ ਮੇਰੇ ਕੋਲ ਆਏ ਸੀਗੇ ਤੇ ਉਹਨਾਂ ਨੇ ਕਿਹਾ ਜੀ ਇਹਨੂੰ ਕੱਢ ਦਿੱਤਾ, ਇਹਨੂੰ ਰੱਖ ਦਿੱਤਾ, ਸਾਡਾ ਪੰਚ ਨਹੀਂ ਰੱਖਿਆ। ਉੱਥੇ ਜਿਸਲੇ ਹੋਈ ਨਾ ਜਿਹੜੀ ਅਸੀਂ ਲਿਸਟ ਦਿੱਤੀ ਸੀ ਉਹ ਕੈਂਸਲ ਕਰ ਦਿੱਤੀ। ਪਤਾ ਸਾਡੇ ਇੱਕ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਹੀ ਇੱਕ ਐਗਜ਼ਾਮਪਲ ਹੈਗੀ ਹੈ, ਇੱਕ ਐਮ ਸੀ ਸੀਗਾ, ਉਹਨੂੰ ਕੱਢ ਕੇ ਉਹਦੀ ਜਗ੍ਹਾ ਹੋਰ ਪਾ ਦਿੱਤਾ, ਜਿਹੜਾ ਹਾਰਿਆ ਹੋਇਆ ਐਮ ਸੀ ਉਹ ਪਾ ਦਿੱਤਾ।
<laughs>
ਮੈਂ ਹੁਣ ਜੇ ਗਾਹਾਂ ਇਹਨੂੰ
ਗੱਲ ਤਾਂ ਉਹੀ ਆ ਗਈ ਨਾ, ਬਸ ਆਪਣੇ ਉਹ ਜਿਹੜੇ ਚਾਪਲੂਸ ਆ, ਚਾਟੂਕਾਰ, ਉਹਨਾਂ ਨੂੰ ਗੱਲ ਕਰ ਖੁਸ਼ ਕਰਨ ਦੀ ਗੱਲ ਆ ਸਾਰੀ ਇਹ।
ਖੁਸ਼ ਕਰਨ ਦੀ ਗੱਲ ਕਰ ਲਈ ਹੈਗੀ ਆ। ਤੇ ਲਿਸਟਾਂ ਵੀ ਆ, ਤੇ ਪਰਮਾਤਮਾ ਨੇ ਚਾਹਿਆ ਤਾਂ ਸ਼ਾਇਦ ਅਗਲੇ ਕਿਸ਼ਤ ਜਿਹਦਾ ਦੂਜਾ ਦੂਜਾ ਪਾਰਟ ਹੀ ਆਪਾਂ ਇਹਦਾ ਕਰ ਦਈਏ, ਲਿਸਟਾਂ ਜੇ ਪੂਰੀਆਂ ਹੱਥ ਆ ਜਾਣ ਸਾਡੇ ਕੋਲ ਤੇ ਕਿਹਨਾਂ ਨੇ ਭੇਜੇ ਆ, ਕਿਹਨਾਂ ਨੇ ਨਾਮਜ਼ਦ ਕਰਾਇਆ, ਉਹ ਵੀ ਤੁਹਾਨੂੰ ਐਗਜ਼ਾਮਪਲ ਦੇ ਦਿੱਤੀ ਵੀ ਇੱਕ ਐਮ ਸੀ ਨੂੰ ਜਿੱਤਿਆਂ ਨੂੰ ਨਹੀਂ ਪਾਇਆ, ਜਿਹੜਾ ਹਾਰਿਆ ਹੋਇਆ ਐਮ ਸੀ ਆ ਉਹਨੂੰ ਪਾ ਲਿਆ।
ਹੋਰ ਹੋਰ ਖੁਲਾਸਾ ਵੀ ਕਰਾਂਗੇ ਜੇ ਸਾਡੇ ਹੱਥ ਆਉਂਦੇ ਉਹ ਲਗਾ। ਬਿਲਕੁਲ ਕੱਢ ਕੇ ਮੈਨੂੰ ਲੱਗਦਾ ਜਿਹੜਾ ਜਿੱਤਿਆ ਐਮਸੀ ਜਾਂ ਉਹ ਕਾਂਗਰਸ, ਭਾਜਪਾ ਜਾਂ ਹੋਰ ਕਿਸੇ ਪਾਰਟੀ ਨਾਲ ਸੰਬੰਧਿਤ ਹੋਏਗਾ, ਹਾਰਿਆ ਝਾੜੂ ਵਾਲਿਆਂ ਦਾ ਬੰਦਾ ਹੋਏਗਾ।
ਇਹ ਇਹ ਅਸੀਂ ਜਨਤਕ ਨਹੀਂ ਕਰ ਇਹ ਅਸੀਂ ਇਹ ਅਸੀਂ ਜਨਤਕ ਨਹੀਂ ਕਰ ਸਕਦੇ। ਜਾਣੀ ਮੈਂ ਤੁਹਾਨੂੰ ਦੱਸਦਾ ਵੀ ਲੋਕਤੰਤਰ
ਹਾਲਾਤ ਹਾਲਾਤ ਮਤਲਬ ਕਿ ਕਿੰਨਾ ਗੰਦਲਾ ਮਿਆਰ ਹੋ ਰਿਹਾ ਜੀ ਹੇਠਾਂ ਪੱਧਰ ਦਾ।
ਲੋਕਤੰਤਰ ਦੀ ਪਰਿਭਾਸ਼ਾ ਨੂੰ ਹਾਲਾਤ ਤੰਤਰ ਨਹੀਂ ਬਣਾਇਆ, ਤਰਸਯੋਗ ਹਾਲਤ 'ਚ ਲਿਆ ਕੇ ਇੱਥੇ ਸਿੱਟ ਦਿੱਤੇ ਆ ਤਾਂ ਕਿ ਲੋਕ ਜਿਹੜੇ ਆ ਉਹ ਸਿਰਫ ਗੱਲਾਂ ਕਰੀ ਜਾਣ, ਇਹਨਾਂ ਨੂੰ ਕਹਿਣ ਕੁਛ ਨਾ, ਜੇ ਕਹਿ ਦੇਵੇ ਤਾਂ ਫਿਰ ਪਰਚੇ ਹੋ ਜਾਂਦੇ ਜੇ ਤਾਂ ਜੀ।
ਬਿਲਕੁਲ। ਚਲੋ, ਬਹੁਤ ਬਹੁਤ ਧੰਨਵਾਦ ਦੀਪਕ ਜੀ।
Thank you ਜੀ।
ਤੇ ਸੋ ਸਿੱਖਿਆ ਕ੍ਰਾਂਤੀ ਦੇ ਨਾਲ ਜੁੜਿਆ ਹੋਇਆ ਇੱਕ ਵਿਸ਼ਾ ਅਸੀਂ ਤੁਹਾਡੀ ਕਚਹਿਰੀ ਦੇ ਵਿੱਚ ਪੇਸ਼ ਕੀਤਾ। ਸੋ ਤੁਸੀਂ ਵੀ ਆਪਣੀ ਰਾਏ ਹੈ ਜਿਹੜੀ ਉਹ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ। ਜੋ ਜੋ ਅਸੀਂ ਜਾਣਕਾਰੀ ਤੁਹਾਡੇ ਤੱਕ ਪਹੁੰਚਾਈ ਹੈ, ਕਿੰਨੀ ਕੁ ਜਾਇਜ਼ ਹੈ, ਕਿੰਨਾ ਕੁ ਜਾਇਜ਼ ਹੈ ਕਿ ਇੱਕ ਵਿਅਕਤੀ ਨੂੰ ਜਿਹੜਾ ਵੀਹ ਵੀਹ ਪੱਚੀ ਪੱਚੀ ਜਾਂ ਇਸ ਤੋਂ ਵੀ ਵਧੇਰੇ ਇਹ ਸਕੂਲਾਂ ਦਾ ਜਿਹੜਾ ਇੱਕ ਮੈਂਬਰ ਲਾ ਦੇਣਾ। ਸੋ ਇਸ ਦੇ ਨਾਲ ਸਿੱਖਿਆ ਤੇ ਕੀ ਫਰਕ ਪਏਗਾ, ਬੱਚਿਆਂ ਦੇ ਭਵਿੱਖ ਤੇ ਕੀ ਫਰਕ ਪਏਗਾ ਜਾਂ ਕਿੰਨਾ ਕੁ ਹੋਰ ਇਸ ਤਰ੍ਹਾਂ ਦਾ ਇਸ ਦੇ ਨਾਲ ਸਿੱਖਿਆ ਕ੍ਰਾਂਤੀ ਦੇ ਵਿੱਚ ਬਦਲਾਅ ਆਉਂਦਾ, ਫਿਲਹਾਲ ਇਸ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਸੋ ਬਹੁਤ ਬਹੁਤ ਧੰਨਵਾਦ ਜੀ।